ਜੀਤੀ, ਆ ਤੇਰਾ ਫੋਨ ਆਈ ਜਾਂਦਾ, ਚੱਕ ਲਾ।
ਚੱਕਦੀ ਆਂ, ਚੱਕਦੀ ਆਂ। ਕਿਹਦਾ ਫੋਨ ਆ ਗਿਆ ਹੁਣ? ਲੈ, ਚਾਚੀ ਦਾ ਫੋਨ ਆ ਗਿਆ। ਹੈਲੋ।
ਭਾਈ, ਇਹਦੀ ਬੇਬੇ ਦਾ ਫੋਨ ਹੋਣਾ, ਹੋਰ ਕਿਹਦਾ ਹੋਣਾ? ਸਾਰਾ ਦਿਨ ਫੋਨ ਕਰੀ ਜਾਂਦੀ ਹੈਗੀ।
ਹਾਂ, ਉਸੇ ਦੀ ਹੋਣਾ।
ਹਾਂ ਹਾਂ, ਕੋਈ ਗੱਲ ਨਹੀਂ ਚਾਚੀ ਜੀ, ਮੈਂ ਗੱਲ ਕਰਦੀ ਆ ਇਹਨਾਂ ਨਾਲ ਹੁਣੀ। ਆ ਮੇਰੀ ਗੱਲ ਸੁਣੋ ਜੀ, ਆਪਾਂ ਨੂੰ ਵਿਆਹ ਆ ਗਿਆ ਮੇਰੇ ਚਾਚੇ ਦੇ ਮੁੰਡੇ ਦਾ, 20 ਤਰੀਕ ਦਾ ਵਿਆਹ ਹੈ ਤੇ 10-15 ਦਿਨ ਰਹਿ ਗਏ ਸਾਰੇ।
ਅੱਛਾ ਅੱਛਾ, ਵਿਆਹ ਰੱਖਤਾ ਉਹਨਾਂ ਨੇ?
ਤੇ ਹੋਰ, ਹੁਣ ਵਿਆਹ ਤਾਂ ਰੱਖਣਾ ਹੀ ਸੀ, ਕਿੰਨਾ ਚਿਰ ਤਾਂ ਹੋ ਗਿਆ ਸੀ ਮੁੰਡੇ ਨੂੰ ਮੰਗੇ। ਨਾਲੇ ਜਦੋਂ ਚਾਚੀ ਨੇ ਮੈਨੂੰ ਫੋਨ ਕਰਕੇ ਦੱਸਿਆ ਨਾ, ਮੈਨੂੰ ਤਾਂ ਬੜਾ ਹੀ ਚਾਅ ਚੜਿਆ ਪਿਆ ਸੱਚੀ ਵੀ ਵਿਆਹ ਜਾਵਾਂਗੇ, ਹਨਾ।
ਨਹੀਂ, ਵਿਆਹ ਤਾਂ ਠੀਕ ਹੈ ਵੀਰ, ਤੈਨੂੰ ਚੌ ਚੜ ਰਿਹਾ ਹੈਗਾ। ਨਾਲੇ ਨਾ ਆਪਣੇ ਬਾਪੂ ਲਵੇ ਨਾ ਗੱਲ ਕਰਨੀ ਵਿਆਹ ਦੀ, ਵੀ ਵਿਆਹ ਰਿਹਾ ਆਪਾਂ ਨੂੰ।
ਆਹੋ, ਸਹੀ ਗੱਲ ਆ ਬੇਬੇ ਦੀ, ਬਾਪੂ ਦੇ ਸਾਹਮਣੇ ਨਾ ਕਹਿ ਦੀਂ ਵੀ ਵਿਆਹ ਆ ਗਿਆ, ਕਿਤੇ ਵਿਆਹ ਵਿਆਹ ਕਰੀ ਜਾਵੇਂ, ਧਿਆਨ ਰੱਖੀਂ ਗੱਲ ਦਾ।
ਉਹ ਤਾਂ ਮੈਂ ਤੁਹਾਡੀ ਗੱਲ ਸਮਝ ਗਈ ਚੰਗੀ ਤਰ੍ਹਾਂ ਵੀ ਗੱਲ ਕਰਨੀ ਨਹੀਂ ਹੈਗੀ, ਪਰ ਮੈਨੂੰ ਤੁਸੀਂ ਐਂ ਤਾਂ ਦੱਸ ਦਿਓ ਵੀ ਬਾਪੂ ਮੂਹਰੇ ਗੱਲ ਕਿਉਂ ਨਹੀਂ ਕਰਨੀ ਹੈਗੀ? ਕੀ ਹੋ ਜਾਊਗਾ? ਜਿੱਦਣ ਦੀ ਮੈਂ ਆਹ ਘਰ 'ਚ ਵਿਆਹ ਕੇ ਆਈ ਆ ਨਾ, ਤੁਸੀਂ ਜਦੋਂ ਦੇਖੋ ਮੈਨੂੰ ਇਹੀ ਗੱਲ ਕਹਿੰਦੇ ਰਹਿੰਦੇ ਹੋ ਵੀ ਬਾਪੂ ਮੂਹਰੇ ਕੋਈ ਵੀ ਵਿਆਹ ਦੀ ਗੱਲ ਕਰਨੀ ਨਹੀਂ। ਹੋ ਕੀ ਜਾਊਗਾ ਜੇ ਗੱਲ ਕਰ ਲਾਂਗੇ?
ਉਹ ਹੁਣ ਤੈਨੂੰ ਕੀ ਦੱਸੀਏ, ਬਸ ਚੁੱਪੇ ਭਲੀ ਆ।
ਉਹੀ ਤਾਂ ਗੱਲ ਆ ਬਾਈ, ਹੁਣ ਅਸੀਂ ਤੈਨੂੰ ਕੀ ਦੱਸੀਏ, ਹੌਲੀ ਹੌਲੀ ਦੱਸਾਂਗੇ ਵਿਹਲੇ ਟਾਈਮ 'ਚ।
ਮੈਨੂੰ ਨਹੀਂ ਪਤਾ ਹੈਗਾ ਬੇਬੇ, ਅੱਜ ਤਾਂ ਮੈਂ ਪੁੱਛ ਕੇ ਹੀ ਛੱਡਣਾ ਵੀ ਬਾਪੂ ਮੂਹਰੇ ਵਿਆਹ ਦਾ ਨਾਂ ਕਿਉਂ ਨਹੀਂ ਲੈਣਾ ਹੈਗਾ ਆਪਾਂ।
ਉਹ ਯਾਰ, ਤੈਂ ਪੁੱਛ ਕੇ ਕੀ ਲੈਣਾ? ਜਾਂ ਤੈਨੂੰ ਇੱਕ ਵਾਰੀ ਕਹਿਤਾ ਵੀ ਬਾਪੂ ਮੂਹਰੇ ਵਿਆਹ ਦਾ ਨਾਂ ਨਹੀਂ ਲੈਣਾ, ਬਸ ਗੱਲ ਖਤਮ।
ਉਹੀ ਤਾਂ ਗੱਲ ਆ, ਤੈਂ ਦੱਸ ਪੁੱਛ ਕੇ ਕੀ ਲੈਣਾ ਇਸ ਗੱਲ ਤੋਂ?
ਮੇਰੀ ਗੱਲ ਸੁਣ ਲੈ ਬੇਬੇ, ਜੇ ਤਾਂ ਮੈਨੂੰ ਦੱਸ ਦੋ, ਜੇ ਨਹੀਂ ਦੱਸਿਆ ਨਾ ਫਿਰ ਮੈਂ ਜਾਣ ਜਾਣ ਕੇ ਬਾਪੂ ਮੂਹਰੇ ਨਾ ਵਿਆਹ ਵਿਆਹ ਕਰੂੰਗੀ।
ਓਹੋ ਬੇਬੇ, ਇਹ ਨਹੀਂ ਹਟਦੀ, ਇਹਨੂੰ ਤਾਂ ਦੱਸਣਾ ਪਊ। ਮੈਂ ਦੱਸਦਾ ਤੈਨੂੰ, ਜਦੋਂ ਆਪਣਾ ਵਿਆਹ ਹੋਇਆ ਸੀ ਉਦੋਂ ਬਾਪੂ ਫੁੱਲ ਨੱਚਿਆ ਸੀ ਨਾ, ਭੰਗੜੇ ਫੁੱਲ ਪਾਏ ਤੇ।
ਹਾਂ ਹਾਂ, ਮੈਨੂੰ ਚੰਗੀ ਤਰ੍ਹਾਂ ਯਾਦ ਆ, ਬਾਪੂ ਤਾਂ 3-4 ਦਿਨ ਨੱਚਦਾ ਟੱਪਦਾ ਰਿਹਾ।
ਨਹੀਂ, ਆਹੀ ਤਾਂ ਗੱਲ ਹੈ ਵੀਰ, ਹੈ ਨੱਚਣਾ ਟੱਪਣਾ ਤਾਂ ਉਹਨੇ ਹੈ ਹੀ ਤੀਗਾ, ਬਾਕੀ ਉਹਨੂੰ ਜਿਹੜਾ ਬੋਲ ਚੜਿਆ ਹੋਇਆ ਤੀਗਾ।
ਬੇਬੇ, ਮੈਂ ਤਾਂ ਤੇਰੀ ਨਾ ਕੋਈ ਗੱਲ ਨਹੀਂ ਸਮਝੀ ਹੈਗੀ, ਮੇਰੇ ਤਾਂ ਦਿਮਾਗ ਤੋਂ ਬਾਹਰ ਆ। ਚੰਗੀ ਤਰ੍ਹਾਂ ਤੂੰ ਮੈਨੂੰ ਗੱਲ ਤਾਂ ਸਮਝਾ ਦੇ ਵੀ ਕੀ ਹੋਇਆ ਸੀ ਕੀ ਨਾ।
ਨਹੀਂ, ਮੇਰੀ ਗੱਲ ਸੁਣ, ਆਪਣੇ ਬਾਪੂ ਨੂੰ ਨਾ ਸ਼ੁਰੂ ਤੋਂ ਵਿਆਹ ਸ਼ਾਦੀਆਂ 'ਚ ਜਾਣ ਦਾ ਤੇ ਨੱਚਣ ਟੱਪਣ ਦਾ ਪੂਰਾ ਸ਼ੌਂਕ ਆ।
ਅੱਛਾ ਅੱਛਾ, ਲੈ ਇਹ ਤਾਂ ਵਧੀਆ ਗੱਲ ਆ ਫਿਰ।
ਤੈਨੂੰ ਨਾ ਮੈਂ ਇੱਕ ਗੱਲ ਦੱਸਦਾ, ਮੇਰੇ ਨਾ ਮਾਮੇ ਦੇ ਮੁੰਡੇ ਦਾ ਵਿਆਹ ਸੀ, ਅਸੀਂ ਤਾਂ ਜਾਣੀ ਤੀ ਸਾਰਿਆਂ ਨੇ, ਤੇ ਬਾਪੂ ਨੂੰ ਵੀ ਪੂਰਾ ਚਾਅ ਚੜਿਆ ਹੋਇਆ ਸੀ।
ਹਾਂ, ਠੀਕ ਹੈ ਫਿਰ।
ਬਈ ਬਾਪੂ ਨੂੰ ਤਾਂ ਪੂਰਾ ਚਾਅ ਚੜਿਆ ਫਿਰੇ, ਕਹਿੰਦਾ ਵੀਰੇ ਮੇਰੇ ਤਾਂ ਸਾਲੇ ਦੇ ਮੁੰਡੇ ਦਾ ਵਿਆਹ ਆ ਗਿਆ। ਚਾਅ ਚ ਪਤੰਦਰ ਕਿਧਰੇ ਕੁੜਤਾ ਚਾਦਰਾ, ਟੌਰੇ ਵਾਲੀ ਪੱਗ, ਨਵਾਂ ਖੁੰਡਾ, ਜੁੱਤੀ ਲਿਆਇਆ।
ਅੱਛਾ।
ਫੇਰ?
ਫੇਰ ਕੀ, ਅਸੀਂ ਤਾਂ ਵਿਆਹ ਜਾਣਾ ਸੀ 3-4 ਦਿਨ ਪਹਿਲਾਂ। ਮੈਂ, ਬੀਬੀ, ਪਾਪਾ ਅਸੀਂ ਤਾਂ ਬਾਗੇ ਮੋਟਰਸਾਈਕਲ ਤੇ। ਬਾਪੂ ਕਹਿੰਦਾ ਮੈਂ ਤਾਂ ਆਪਦੀ ਘੋੜੀ ਤੇ ਆਉਂਗਾ।
ਹੈਂ, ਘੋੜੀ ਤੇ?
ਲੈ ਭਾਈ ਫਿਰ ਅਸੀਂ ਤੁਰ ਪਏ, ਬਾਪੂ ਸਾਤੋਂ ਮੂਹਰੇ ਘੋੜੀ ਤੇ, ਅਸੀਂ ਭਾਈ ਸਕੂਟਰ ਤੇ। ਉਹ ਰਸਤੇ 'ਚ ਥੋੜਾ ਜਿਹਾ ਬੀਬੀ ਥਰੈਡਿੰਗ ਜੀ ਲੱਗੀ ਕਰਾਉਣ, ਅਸੀਂ ਲੇਟ ਹੋ ਗਏ। ਬਾਪੂ ਦੀ ਤਾਂ ਭਾਈ ਘੋੜੀ ਅੱਗੇ ਉਖਲੀ 'ਚ ਵੱਜੀ, ਬਾਪੂ ਗਿਆ ਡਿੱਗ। ਅਸੀਂ ਨੇ ਵਿਆਹ 'ਚ ਕਿੱਥੇ ਜਾਣਾ ਸੀ, ਅਸੀਂ ਤਾਂ ਹਸਪਤਾਲ ਵਗ ਗਏ, ਬਾਪੂ ਦੇ ਸਿਰ 'ਚ ਸੱਟ ਵੱਜੀ।
ਅੱਛਾ, ਹਾਏ ਮੈਂ ਮਰ ਜਾਂ, ਫੇਰ ਕੀ ਹੋਇਆ?
ਹੋਣਾ ਕੀ ਤੇ ਵੀਰ, ਸਾਡਾ ਤਾਂ ਸਾਰੀ ਚੌ ਮਰ ਗਏ। ਕਿਹੜੇ ਵਿਆਹ ਜਾਣਾ ਤੀਗਾ ਅਸੀਂ ਨੇ, ਅਸੀਂ ਤਾਂ ਹਸਪਤਾਲਾਂ 'ਚ ਫਿਰ ਗਏ ਘੁੰਮਦੇ।
ਹੋਰ ਬਾਪੂ ਨੂੰ ਫਿਰ ਕਈ ਦਿਨਾਂ ਬਾਅਦ ਛੁੱਟੀ ਮਿਲੀ ਹਸਪਤਾਲ 'ਚੋਂ, ਪਰ ਬਾਪੂ ਠੀਕ ਤਾਂ ਹੋ ਗਿਆ, ਇੱਕ ਰੋਗ ਲੱਗ ਗਿਆ ਇਹਨੂੰ। ਹੁਣ ਜਦੋਂ ਕਦੇ ਬਾਪੂ ਕੋਲ ਵਿਆਹ ਦਾ ਨਾਂ ਲਈਏ ਤਾਂ ਇਹਨੂੰ ਐ ਹੁੰਦਾ ਵੀ ਮੇਰੇ ਸਾਲੇ ਦੇ ਮੁੰਡੇ ਦੇ ਵਿਆਹ 'ਚ ਫਿਰਦੇ ਆ, ਆ ਜਾਓ ਓਏ, ਨੱਚੀਏ ਓਏ, ਟੱਪੀਏ ਓਏ, ਬੋਲੀਆਂ ਪਾਈਏ, ਐਂ ਕਰਦਾ ਫਿਰੀ ਜਾਂਦਾ। ਤਾਂ ਹੀ ਤਾਂ ਤੈਨੂੰ ਅਸੀਂ ਕਹਿੰਦੇ ਆ ਵੀ ਇਹਦੇ ਕੋਲ ਵਿਆਹ ਦਾ ਨਾਂ ਨਾ ਲਈ।
ਉਹੀ ਤਾਂ ਤੈਨੂੰ ਕਹਿੰਦੇ ਆ ਵੀਰ, ਇਹਦੇ ਕੋਲੇ ਵਿਆਹ ਦਾ ਨਾਂ ਨਾ ਲਈ ਬਾਪੂ ਲਵੇ। ਨਾਲੇ ਨਾ ਇਹ ਤਾਂ 3-4 ਦਿਨ ਐਂ ਨੱਚਦਾ ਟੱਪਦਾ ਫਿਰੀ ਜਾਊਗਾ, ਇਹਨੇ ਕੋਈ ਕੰਮ ਨਹੀਂ ਕਰਨਾ ਹੈਗਾ। ਤਾਂ ਹੀ ਤੈਨੂੰ ਸਮਝਾਉਂਦੀ ਆ ਪੁੱਤ, ਕੁਛ ਨਾ ਕਹੀਂ ਇਹਦੇ ਲਵੇ।
ਅੱਛਾ, ਤਾਂ ਹੀ ਤੁਸੀਂ ਮੈਨੂੰ ਰੋਕਦੇ ਹੋ। ਪਰ ਬੀਬੀਏ, ਆ ਬਾਪੂ ਨੂੰ ਤਾਂ ਬਹੁਤ ਭੈੜੀ ਬਿਮਾਰੀ ਲੱਗ ਗਈ ਫਿਰ।
ਉਹ ਬਿਮਾਰੀ ਕੀ ਲੱਗਣੀ ਆ, ਬਸ ਇਹੋ ਜਿਹੀ ਸਿਰ 'ਚ ਸੱਟ ਵੱਜੀ। ਤਾਂ ਹੀ ਤਾਂ ਤੈਨੂੰ ਕਹਿੰਦੇ ਆ ਵੀ ਨਾ ਨਾਂ ਲਈ ਵਿਆਹ ਦਾ ਬਾਪੂ ਕੋਲ।
ਨਾ ਨਾ, ਮੈਂ ਨਹੀਂ ਨਾਂ ਲੈਂਦੀ ਹੈਗੀ। ਮੈਨੂੰ ਤਾਂ ਐ ਸੀ ਵੀ ਪਤਾ ਨਹੀਂ ਮੈਨੂੰ ਕਿਉਂ ਰੋਕੀ ਜਾਂਦੇ ਹੋ। ਹੁਣ ਤਾਂ ਮੈਨੂੰ ਪਤਾ ਲੱਗ ਗਿਆ, ਹੁਣ ਨਹੀਂ ਮੈਂ ਕੋਈ ਵੀ ਨਾਂ ਲੈਂਦੀ ਵਿਆਹ ਦਾ।
ਉਹ ਤੈਨੂੰ ਹੁਣ ਦੱਸ ਵੀ ਨਹੀਂ ਸਕਦੇ ਸੀ, ਹੁਣ ਤੈਨੂੰ ਐਵੇਂ ਕਹਿੰਦੇ ਅਸੀਂ ਵੀ ਆਪਣਾ ਬਾਪੂ ਐਵੇਂ ਬੋਲ ਮਾਰਨ ਲੱਗ ਜਾਂਦਾ।
ਉਹੀ ਤਾਂ ਗੱਲ ਹੈ ਵੀਰ।
ਬੀਬੀਏ, ਆ ਇੰਨੀ ਕੁ ਗੱਲ ਸੀਗੀ, ਫਿਰ ਕੀ ਹੋ ਗਿਆ ਸੀ? ਹੁਣ ਆਹ ਤਾਂ ਰੋਗ ਲੱਗਣਾ ਸੀ ਜਿਹੜਾ ਲੱਗ ਗਿਆ, ਮੈਨੂੰ ਦੱਸ ਦਿੰਦੇ। ਚੱਲ ਕੋਈ ਗੱਲ ਨਹੀਂ, ਹੁਣ ਵੀ ਮੈਨੂੰ ਪਤਾ ਲੱਗ ਗਿਆ ਨਾ, ਹੁਣ ਮੈਂ ਕੋਈ ਗੱਲ ਨਹੀਂ ਕਰਦੀ ਬਾਪੂ ਕੋਲੇ।
ਠੀਕ ਹੈ ਵੀਰ।
ਬਸ ਠੀਕ ਆ, ਹੁਣ ਜਦੋਂ ਆਪਾਂ ਨੇ ਨਾ ਵਿਆਹ ਤੇ ਜਾਣਾ ਤੇ ਬਾਪੂ ਨੂੰ ਐਵੇਂ ਕਹਿ ਕੇ ਜਾਵਾਂਗੇ ਵੀ ਅਸੀਂ ਨਹਾਉਣ ਤੇ ਚੱਲੇ ਆਂ ਗੁਰਦੁਆਰੇ ਕਿਤੇ, ਕਹਿ ਦਾਂਗੇ ਵੀ 2 ਦਿਨ ਲੱਗਣਗੇ ਸਾਨੂੰ।
ਕੋਈ ਨਹੀਂ ਕੋਈ ਨਹੀਂ, ਮੈਂ ਨਹੀਂ ਗੱਲ ਕਰਦੀ ਹੋਈ ਵੀ।
ਲੈ ਆਪਣਾ ਸੀਰੀ ਆ ਗਿਆ ਝੰਡਾ। ਓਏ ਆ ਗਿਆ ਆ ਗਿਆ।
ਲੈ ਆ ਲੈ ਜਾ ਬਾਟੀ।
ਲੈ ਬੀਬੀ, ਮੈਂ ਚਾਹ ਪਾਣੀ ਕਰ ਲਾਂ।
ਹੈਂ ਭਾਈ, ਚੱਲੀਏ ਖੇਤ ਨੂੰ?
ਹਾਂ। ਓ ਯਾਰ ਝੰਡਿਆ, ਖੇਤ ਅੱਜ ਕੋਈ ਕੰਮ ਤਾਂ ਹੈ ਨਹੀਂ ਖਾਸ, ਅੱਜ ਤਾਂ ਘਰੀਂ ਕੰਮ ਕਰ ਲੈ। ਇੱਕ ਤਾਂ ਆਪਣੀਆਂ ਮੈਸਾਂ ਨਮਾ ਯਾਰ, ਇੱਕ ਉਹ ਹਲ ਜੇ ਧੋ ਦੇ, ਕਦੋਂ ਦੇ ਲਿਬੜੇ ਪਏ ਨੇ।
ਅੱਛਾ, ਕੋਈ ਨਾ, ਉਹਦਾ ਧੋ ਦੂੰਗਾ ਭਾਈ, ਕੋਈ ਗੱਲ ਨਹੀਂ।
ਹੈਂ ਬਾਈ, ਤੇਰੀ ਬੇਬੇ ਠੀਕ ਆ ਹੁਣ? ਮੈਂ ਸੁਣਿਆ ਬਿਮਾਰ ਹੋ ਗਈ ਸੀ।
ਹਾਂ ਠੀਕ ਆ ਭਾਬੀ ਹੁਣ ਤਾਂ।
ਕੀ ਗੱਲ ਹੋ ਗਈ ਸੀ? ਕਹਿੰਦੇ ਪੱਥਰੀ ਦਾ ਦਰਦ ਹੋਣ ਲੱਗ ਗਿਆ ਸੀ।
ਉਹ ਹਾਂ ਹਾਂ, ਪਹਿਲਾਂ ਤਾਂ ਮੈਂ ਪਿੰਡੋਂ ਦਵਾਈ ਦਵਾਈ, ਉਹਨਾਂ ਕੋਈ ਫਰਕ ਨਹੀਂ ਪਿਆ, ਫਿਰ ਮੈਂ ਦੜਬੇ ਲੈ ਕੇ ਗਿਆ, ਉੱਥੇ ਗੜਾਏ ਤਿੰਨ ਚਾਰ ਟੀਕੇ, ਫੇਰ ਠੀਕ ਹੋਈ ਆ।
ਅੱਛਾ, ਹੁਣ ਤਾਂ ਠੀਕ ਹੋਣੀ?
ਹਾਂ ਹੁਣ ਤਾਂ ਠੀਕ ਆ ਭਾਬੀ, ਹੁਣ ਤਾਂ ਫਿਰਦੀ ਆ ਘੋੜੇ ਵਾਂਗੂ ਭੱਜੀ।
ਚੱਲ ਵਧੀਆ ਬਾਈ।
ਹਾਂ ਲੈ ਭਾਈ, ਫਿਰ ਮੈਂ ਮਾੜਾ ਡੰਗਰਾਂ ਦਾ ਕਰਦਾ ਫਿਰ।
ਹਾਂ ਕਰ ਲਾ, ਪਾਣੀ ਪੂਣੀ ਪਿਲਾ ਲਾ।
ਹਾਂ ਮੈਂ ਪਿਆਉਣਾ ਪਾਣੀ।
ਲੈ ਦੇਖਾਂ ਭਲਾ ਜੇ ਝੰਡਾ ਆ ਗਿਆ ਹੋਣਾ, ਕਹੂੰਗਾ ਜੇ ਆਖੇ ਲੱਗੂਗਾ। ਉਹ ਫਿਰਦਾ ਡੰਗਰਾਂ 'ਚ। ਓ ਝੰਡੇ, ਓਏ ਭਈ ਆ ਮੂਰੀ ਪਾ ਦੀ ਮੈਸ ਦੇ, ਰਾਤ ਤੜਾ ਗਈ ਇਹ, ਸਾਰੀ ਰਾਤੇ ਖੁੱਲੀ ਫਿਰੀ ਗਈ, ਦਾਣਾ ਖਾ ਗਈ ਨਾਲੇ, ਨਾਲੇ ਕੱਖ ਖਾ ਗਈ ਸਾਰੇ। ਮੱਲ ਬਣ ਕੇ ਪਾ ਦੀ ਮਾੜਾ ਜਿਹਾ ਚੰਗਾ, ਮੇਤੋਂ ਪੈਣੀ ਨਹੀਂ ਹੈਗੀ, ਔਖਾ ਹੋ ਜਾਂਦਾ ਫਿਰ। ਇਹ ਮੁੰਡੇ ਜੇ ਆਖੇ ਨਹੀਂ ਲੱਗਦੇ ਹੈਗੇ। ਪਾ ਦੀ ਓਏ ਪਾ ਦੀ, ਤੈਨੂੰ ਕਹਿਤਾ ਖਸਮਾ ਜਦ ਮੈਂ, ਹੋਰ ਕੀ ਮੋਹਰ ਲਵਾਵੇਂਗਾ? ਉਹ ਕਿੱਲੇ ਤੇ ਟੰਗੀ ਪਈ ਅੰਦਰ। ਓਏ ਜਵਾਖੋ, ਚਾਹ ਲਿਓ ਭਾਈ ਓਏ।
ਆ ਗਏ ਬਾਪੂ ਜੀ, ਆ ਗਏ।
ਓ ਵਾਹਿਗੁਰੂ ਸਤਨਾਮ।
ਆ ਲਓ ਬਾਪੂ ਜੀ। ਕਿੱਧਰ ਲੰਘ ਗਏ ਤੀ ਨਾਲੇ? ਅਸੀਂ ਸੋਚ ਕਰੀ ਗਏ, ਮੈਂ ਪਤਾ ਨਹੀਂ ਕਿੱਧਰ ਟੱਪ ਗਿਆ।
ਓ ਭਾਈ ਮੈਂ ਕਿੱਥੇ ਜਾਣਾ, ਮੈਂ ਤਾਂ ਹਾਕਮ ਕਿਆਂ ਨੇ ਬਾਹਰ ਮੂਹਰੇ ਤਖਤ ਪੋਸ਼ ਜਿਹਾ ਰੱਖ ਰੱਖਿਆ, ਉਹ ਉੱਥੇ ਬਹਿ ਗਿਆ ਦੀ ਬਿੰਦ, ਗੱਲਾਂ ਬਾਤਾਂ ਲਾਗੇ ਮਾਰਨ ਬੈਠੇ।
ਅੱਛਾ ਬਾਪੂ ਜੀ, ਸਾਨੂੰ ਤਾਂ ਫਿਕਰ ਹੋ ਜਾਂਦਾ ਨਾ, ਇੱਕ ਤਾਂ ਤੇਰਾ ਸਰੀਰ ਨਹੀਂ ਠੀਕ ਰਹਿੰਦਾ ਹੈਗਾ, ਸਾਨੂੰ ਸੋਚ ਲੱਗੀ ਰਹਿੰਦੀ ਵੀ ਪਤਾ ਨਹੀਂ ਕਿੱਥੇ ਬੈਠ ਗਏ ਜਾ ਕੇ।
ਉਹ ਭਾਈ ਠੀਕ ਨੂੰ ਕੀ ਹੋਇਆ ਮੈਨੂੰ? ਆਹ ਦੇਖ ਲੋ, ਆਹ ਫਿਰਦਾ ਭੱਜਿਆ ਘੋੜੇ ਵਾਂਗੂ, ਮੈਨੂੰ ਕੁਛ ਨਹੀਂ ਹੋਇਆ। ਐ ਤਾਂ ਉਹੀ ਜਿੰਨਾ ਮਰਜੀ ਨਿਰਗਲ ਜਾ ਹੋ ਜੇ, ਓਨੀ ਬੰਦਾ ਨਿਰਗਲ ਹੋ ਜਾਂਦਾ, ਕੁਛ ਨਹੀਂ ਹੁੰਦਾ, ਪਤਾ ਹੀ ਦਰੜੀ ਜਾਂਦੇ ਸਭ ਕੁਛ।
ਓਹੋ ਬਾਪੂ ਜੀ, ਸਾਨੂੰ ਕਿੰਨੀ ਵਾਰ ਤਾਂ ਆਖਿਆਗਾ ਹੈ, ਸਾਨੂੰ ਇੱਕ ਨਾ ਅਜੀਬ ਜੀ ਬਿਮਾਰੀ ਹੈਗੀ, ਤੁਸੀਂ ਵੀ ਖੜਦੇ ਨਹੀਂ ਹੈਗੇ ਘਰੇ, ਘਰੇ ਬਹਿ ਜਾ ਕਰੋ। ਸਾਨੂੰ ਤੈਨੂੰ ਪਤਾ ਕਿੰਨੀ ਫਿਕਰ ਹੁੰਦੀ ਹੈਗੀ।
ਉਹ ਭਾਈ ਜਵਾਖੋ, ਤੁਸੀਂ ਮੈਨੂੰ ਕਹਿ ਤਾਂ ਦਿੰਦੇ ਹੋ ਬਾਪੂ ਤੈਨੂੰ ਅਜੀਬ ਜੀ ਬਿਮਾਰੀ ਆ, ਤੁਸੀਂ ਦੱਸੋ ਤਾਂ ਮੈਨੂੰ ਕੀ ਬਿਮਾਰੀ ਆ, ਘੱਟੋ ਘੱਟ ਮੈਨੂੰ ਤਾਂ ਪਤਾ ਲੱਗੇ ਵੀ ਮੈਨੂੰ ਕੀ ਬਿਮਾਰੀ ਆ। ਤੁਸੀਂ ਐਂ ਤਾਂ ਕਹੀ ਜਾਂਦੇ ਹੋ ਬਾਪੂ ਤੈਨੂੰ ਬਿਮਾਰੀ ਆ।
ਚਲੋ ਠੀਕ ਆ ਬਾਪੂ ਜੀ, ਚਾਹ ਪੀ ਕੇ ਆਰਾਮ ਕਰ ਲਓ। ਹੁਣ ਅਸੀਂ ਤੈਨੂੰ ਕੀ ਦੱਸੀਏ ਬਾਪੂ ਜੀ, ਤੈਨੂੰ ਕੀ ਬਿਮਾਰੀ ਆ? ਜੇ ਤੈਨੂੰ ਦੱਸ ਦਿੰਨੇ ਆ ਕੁਛ ਤਾਂ ਤੂੰ ਨੱਚਣ ਲੱਗ ਜਾਣਾ, ਭੰਗੜੇ ਪਾਉਣ ਲੱਗ ਜਾਣਾ। ਸਾਡੇ ਤਾਂ ਜਾਨ ਨੂੰ ਸਿਆਪਾ ਸੱਟ ਰਿਹਾ ਹੈਗਾ, ਕੁਛ ਵੀ ਨਹੀਂ ਦੱਸਣ ਜੋਗੇ ਹੈਗੇ। ਬਸ ਠੀਕ ਆ।
ਪਤਾ ਨਹੀਂ ਕੀ ਗੱਲ ਆ, ਕਹਿੰਦੇ ਨੇ ਤੈਨੂੰ ਬਾਪੂ ਬਿਮਾਰੀ ਆ, ਤੈਨੂੰ ਬਿਮਾਰੀ ਆ, ਨਾਲੇ ਦੱਸਦੇ ਨਹੀਂ। ਭਲੇ ਮਾਨਸੋ, ਮੈਨੂੰ ਦੱਸ ਤਾਂ ਦਿਓ ਵੀ ਕੀ ਬਿਮਾਰੀ ਆ, ਉਹਦੀ ਦਵਾਈ ਬੂਟੀ ਲੈ ਲਾਂ ਮਾੜੀ ਮੋਟੀ ਮੈਂ। ਊਈਂ ਵਹਿਮ ਪਾਈ ਜਾਂਦੇ ਨੇ ਮੈਨੂੰ, ਜਵਾਖਾਂ ਦੀ ਸਰੀ ਪਿਆ।
ਹੋਰ ਕੀ, ਮੈਨੂੰ ਤਾਂ ਐਂ ਆ ਵੀ ਇੱਕ ਵਾਰੀ ਸੁੱਖੇ ਦਾ ਵਿਆਹ ਹੋ ਜਾਵੇ, ਵੀ ਫਿਰ ਆਪਾਂ ਐਂ ਕਰਾਂਗੇ, ਆਪਣੀ ਅਮਨੀ ਦਾ ਵੀ ਵਿਆਹ ਕਰ ਦਾਂਗੇ ਛੇਤੀ। ਹੋਰ।
ਓ ਜਵਾਖੋ, ਓ ਤੁਹਾਡਾ ਭਲਾ ਹੋ ਜੇ, ਮੈਂ ਤਾਂ ਭੁੱਲੇ ਗਿਆ ਸੀ ਵੀ ਆਪਣੇ ਵਿਆਹ। ਤੁਸੀਂ ਐਈਂ ਬੈਠੇ ਹੋ, ਤੁਸੀਂ ਕੱਪੜਾ ਲੀੜਾ ਪਾਓ, ਮਾੜਾ ਮੋਟਾ ਤਿਆਰੀ ਬੈਰੀ ਕਰੋ। ਓ ਮੁੰਡਿਆ, ਓ ਤੂੰ ਤਿਆਰ ਹੋ ਜਾ ਭਲੇ ਮਾਨਸਾ, ਵਿਆਹ ਦਾ ਕੰਮ ਆ। ਭਾਈ ਜਵਾਖੋ, ਤਿਆਰ ਹੋ ਜਾ। ਓ ਝੰਡੇ, ਤੂੰ ਕੱਖ ਕੁੱਖ ਫੇਰ ਪਾ ਦੀ, ਕੱਪੜੇ ਲੀੜੇ ਪਾ, ਜੰਨ ਤਿਆਰ ਖੜੀ ਆ, ਉਧਰ ਜਾਵਾਂਗੇ ਆਪਾਂ, ਹੋ ਜਾ ਤੇਰਾ।
ਹਾਏ ਮੈਂ ਮਰ ਜਾਂ, ਮੈਂ ਤਾਂ ਵਿਆਹ ਵਿਆਹ ਕਰੀ ਜਾਂਦੀ ਸੀ, ਕਿਤੇ ਬਾਪੂ ਨੇ ਕੋਈ ਸੁਣ ਤਾਂ ਨਹੀਂ ਲਿਆ। ਹੈਲੋ ਬੇਬੇ, ਮੈਂ ਤੇਰੇ ਨਾਲ ਫੇਰ ਗੱਲ ਕਰਦੀ ਆ, ਚੰਗਾ।
ਉਹ ਜਵਾਖੋ ਸਹੁਰੇ ਤੁਸੀਂ ਲੇਟੇ ਪਿਓ, ਵਿਆਹ ਦਾ ਕੰਮ ਆ। ਉਹ ਭਾਈ ਤੇਰਾ ਮਾਮਾ ਕਿੱਥੇ ਆ? ਤੁਹਾਡਾ ਮਾਮਾ ਕਿੱਥੇ ਆ?
ਹਾਏ ਬਾਪੂ ਜੀ, ਕਿਹੜਾ ਮਾਮਾ?
ਤੁਹਾਡਾ ਮਾਮਾ ਜਣੀ ਮੇਰਾ ਸਾਲਾ। ਜਵਾਖੋ ਵਿਆਹ ਧਰਿਆ ਹੋਇਆ, ਸੁੰਨ ਸਣਾ ਪਈ ਆ, ਕਿੱਧਰ ਲੰਘ ਗਿਆ ਉਹ ਭਾਈ ਦੱਸੋ? ਅੱਛਾ ਅੱਛਾ, ਉਹ ਮਿਲਦਾ ਡੇਰੇ ਵਗ ਗਿਆ, ਮੱਥਾ ਟੇਕਣ ਗਏ ਨੇ। ਚੱਲ ਕੋਈ ਨਾ, ਆ ਜਾਊਗਾ।
ਹਾਏ ਹਾਏ ਬਾਪੂ ਜੀ, ਕੀ ਕਹੀ ਜਾਂਦੇ ਤੁਸੀਂ? ਮੈਨੂੰ ਤਾਂ ਲੱਗਦਾ ਜੀਤੀ ਨੇ ਸਿਆਪਾ ਖੜਾ ਕਰਤਾ ਕੋਈ।
ਉਹ ਭਾਈ ਜਵਾਖੋ ਕਿਹੜਾ ਸਿਆਪਾ, ਮਸਾਂ ਮਸਾਂ ਦਾ ਵਿਆਹ ਆਇਆ, ਤੁਸੀਂ ਮਨਸਾਉਣੇ ਕਰੀ ਜਾਂਦੇ ਹੋ। ਬੋਲੀਆਂ ਪਾਓ, ਨੱਚਾਂਗੇ ਸਾਰੇ ਜਾਣੇ।
ਬੋਲੀਆਂ? ਬਾਪੂ ਜੀ, ਆਪਾਂ ਕਿਸੇ ਦੇ ਵਿਆਹ ਤੇ ਨਹੀਂ ਆਏ, ਆਪਾਂ ਤਾਂ ਆਪਦੇ ਘਰੇ ਫਿਰਦੇ ਆ।
ਉਹ ਭਈ ਐਵੇਂ ਨਾ ਮਾਰੀ ਜਾਓ, ਤੁਸੀਂ ਬੋਲੀਆਂ ਪਾਓ ਚੁੱਪ ਕਰਕੇ, ਨੱਚਾਂਗੇ ਸਾਰੇ।
ਹੈ ਨੀ ਜੀਤੀ, ਆ ਕੀ ਕਰਤਾ ਤੂੰ? ਕੁਛ ਬੋਲੀ ਤੀ?
ਨੀ ਬੀਬੀਏ, ਮੈਂ ਕੀ ਕਰਨਾ ਸੀ, ਮੈਂ ਤਾਂ ਆਪਣੀ ਮਾਂ ਨਾਲ ਗੱਲਾਂ ਕਰੀ ਜਾਂਦੀ ਸੀ, ਬਸ ਮੇਰੇ ਮੂੰਹ ਚੋਂ ਵਿਆਹ ਨਿਕਲ ਗਿਆ ਤੇ ਬਾਪੂ ਨੇ ਸੁਣ ਲਿਆ।
ਹਾਏ ਹਾਏ, ਨੀ ਤੂੰ ਮਰ ਜੇ ਤੂੰ ਨਾ, ਤੇਰੇ ਤਾਂ ਮੂੰਹ ਚੋਂ ਨਿਕਲ ਗਿਆ, ਆ ਕਰਤਾ ਹੋਰ ਹੀ ਸਿਆਪਾ ਖੜਾ।
ਤੁਹਾਡੀ ਭੈਣ ਦੇ ਆ ਕਰਤਾ ਸਿਆਪਾ ਖੜਾ ਇਹਨੇ ਤਾਂ।
ਭਾਈ ਹੋਰ ਜੱਬ ਸੇੜਤਾ ਇਹਨੇ ਤਾਂ ਨਵਾਂ।
ਉਹ ਭਾਈ ਤੁਸੀਂ ਕੀ ਭਕਾਈ ਮਰੀ ਜਾਂਦੇ ਹੋ, ਬੋਲੀਆਂ ਪਾਓ ਚੁੱਪ ਕਰਕੇ। ਜੇ ਨਾ ਬੋਲੀਆਂ ਪਾਈਆਂ ਮੈਂ ਖੁੰਡਾ ਫੇਰ ਦੂੰਗਾ, ਸਾਰਾ ਵਿਆਹ ਖਰਾਬ ਹੋ ਜਾਊਗਾ। ਉਹ ਮੁੰਡਿਆ ਪਾ ਬੋਲੀ, ਸਿੱਧਾ ਹੋ ਕੇ ਪਾ ਬੋਲੀ।
ਹੈਂ ਬੋਲੀ ਬਾਪੂ, ਖੜ ਜਾ ਮੈਂ ਮੜੀ ਯਾਦ ਕਰ ਲਾਂ ਯਾਰ।
ਉਹ ਮੁੰਡਿਆ ਬੋਲੀ ਮੈਂ ਪਾਉਣਾ, ਤੂੰ ਯਾਦ ਕਰ ਲੈ ਇਤਨੇ।
ਠੀਕ ਆ ਬਾਪੂ।
ਬਸ ਤੂੰ ਹੰਗਾਰਾ ਭਰੀ ਚੱਲੀ।
ਠੀਕ ਹੈ।
ਓ ਵਾਰੀ ਵਰਸੀ ਖੱਟਣ ਗਿਆ ਸੀ।
ਉਹ ਕੀ ਖੱਟ ਲਿਆਂਦਾ ਬੀਬੀਏ?
ਹਾਂ
ਕਾਇਮ ਹੋ ਜਾ, ਆਪਾਂ ਨੂੰ ਸਾਥ ਦੇਣਾ ਪਊ।
ਚੱਲ
ਉਹ ਖੱਟ ਕੇ ਲਿਆਂਦੀ ਰੂੰ, ਬੋਲੀ ਮੈਂ ਪਾਵਾਂ, ਨੱਚੇ ਗਿੱਧੇ ਵਿੱਚ ਤੂੰ ਨੀ, ਬੋਲੀ ਮੈਂ ਪਾਵਾਂ, ਨੱਚੇ ਗਿੱਧੇ ਵਿੱਚ ਤੂੰ।
ਨੱਚ ਲਾ, ਨਾਲੇ ਤਾਂ ਸਿਆਪਾ ਸੇੜਤਾ।
ਉਹ ਨੱਚ ਲਾ ਹੁਣ ਇੱਧਰ ਹੋ ਕੇ।
ਉਹ ਨੱਚ ਲੋ ਨੱਚ ਲੋ ਜਵਾਕੋ, ਬੋਲੀ ਹੋਰ ਆਉਂਦੀ ਆ।
ਆਉਣ ਦੇ।
ਉਹ ਬਾਰੀ ਬਰਸੀ ਖੱਟਣ ਗਿਆ ਸੀ, ਉਹ ਖੱਟ ਕੇ ਲਿਆਂਦਾ ਘਿਓ, ਗਿੱਧੇ ਵਿੱਚ ਆਪਾਂ ਨੱਚੀਏ ਪੁੱਤ ਅਤੇ ਪਿਓ, ਗਿੱਧੇ ਵਿੱਚ ਆਪਾਂ ਨੱਚੀਏ ਪੁੱਤ ਅਤੇ ਪਿਓ, ਗਿੱਧੇ ਵਿੱਚ ਆਪਾਂ ਨੱਚੀਏ ਪੁੱਤ ਅਤੇ ਪਿਓ।
ਕੀ ਖੱਟ ਲਿਆਂਦਾ?
ਚਲੋ ਜਵਾਕੋ ਤੁਸੀਂ ਪਾ ਬੋਲੀ ਹੁਣ।
ਮੈਂ ਪਾਵਾਂ?
ਪਾ ਦੇ ਹੁਣ, ਪੰਗਾ ਤਾਂ ਖੜਾ ਕਰੀ ਦਿੱਤਾ ਤੈਂ।
ਚਲ ਕੋਈ ਗੱਲ ਨਹੀਂ ਬੀਬੀ, ਪਾ ਦਿੰਨੀ ਆ।
ਹਾਂ
ਇਸੇ ਬਹਾਨੇ ਨਾ ਚਾਚੇ ਦੇ ਮੁੰਡੇ ਦੇ ਵਿਆਹ ਤੱਕ ਆਹ ਬੋਲੀਆਂ ਯਾਦ ਹੋ ਜਾਣਗੀਆਂ।
ਆਹੋ ਠੀਕ ਆ।
ਲਓ ਸੁਣੋ ਫਿਰ ਬਾਪੂ ਜੀ।
ਸੁਣਾਓ ਭਾਈ।
ਆਪ ਤਾਂ ਮੁੰਡੇ ਨੇ ਕੈਂਠਾ ਵੀ ਕਰਾ ਲਿਆ, ਆਪ ਤਾਂ ਮੁੰਡੇ ਨੇ ਕੈਂਠਾ ਵੀ ਕਰਾ ਲਿਆ, ਸਾਨੂੰ ਵੀ ਕਰਾ ਦੇ ਕਿਤੇ ਛੱਲੇ ਮੁੰਡਿਆ, ਭਾਵੇਂ ਲਾਹ ਬੱਠਲਾਂ ਨੂੰ ਥੱਲੇ ਮੁੰਡਿਆ, ਭਾਵੇਂ ਲਾਹ ਬੱਠਲਾਂ ਨੂੰ ਥੱਲੇ ਮੁੰਡਿਆ।
ਥੱਲੇ ਮੁੰਡਿਆ ਲਾ ਬੱਟਾ ਨੂੰ ਥੱਲੇ ਬੱਲੇ। ਉਹ ਜਵਾਕੋ ਹੋਰ ਚੱਕ ਦੋ, ਹੋਰ ਹੁਣ ਦੇਖ।
ਹੋਰ ਹਾਂ
ਹਾਂ
ਓਹੋ ਬਾਪੂ ਜੀ, ਕਿਉਂ ਜਲੂਸ ਕੱਢਦੇ ਹੋਗੇ? ਗਵਾਂਢੀ ਆ ਜਾਣਗੇ ਵੀ ਇਹਨਾਂ ਦੇ ਘਰੇ ਕੀ ਹੋ ਰਿਹਾ ਹੈਗਾ। ਬੱਸ ਕਰੋ,
ਓਏ ਵਿਆਹ ਵਾਲਾ ਘਰ ਆ, ਗਵਾਂਢੀ ਕੀ ਕਹਿਣਗੇ, ਤੁਸੀਂ ਮੌਜ ਬਣਾਓ।
ਹਾਂ ਹਾਂ ਬਾਪੂ ਜੀ, ਮੈਂ ਬੋਲਦੀ ਆ।
ਚੱਲ ਪਾ ਦੇ।
ਪਾ ਦੋ ਹੋਰ ਪਾ ਦੋ।
ਨੀ
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ।
ਬੱਲੇ
ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ।
ਬੱਲੇ,
ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜ।
ਨਾ ਕੋਈ ਚੱਜ ਦੀ ਨਹੀਂ ਪਾ ਸਕਦੀ ਹੈ।
ਮੈਨੂੰ ਨਹੀਂ ਆਉਂਦੀ, ਮੈਨੂੰ ਤਾਂ ਆਹੀ ਆਉਂਦੀ ਆ। ਹੁਣ ਆਹ ਪਾਊਗਾ।
ਆ
ਤੂੰ ਪਾ ਦੇ ਓਏ।
ਮੈਂ ਪਾਵਾਂ?
ਹਾਂ ਹਾਂ ਹੋਰ ਹੁਣ।
ਹਾਂ।
ਹੋ ਬਾਰੀ ਬਾਸੀ ਖਟਣ ਗਿਆ ਸੀ, ਉਹ ਖੱਟ ਕੇ ਲਿਆਂਦਾ ਪਤਾਸਾ, ਸਹੁਰੇ ਕੋਲੋਂ ਕੁੰਡ ਕੱਢ ਕੇ ਨੰਗਾ ਰੱਖਦੀ ਕਲਿੱਪ ਵਾਲਾ ਪਾਸਾ, ਸਹੁਰੇ ਕੋਲੋਂ ਕੁੰਡ ਕੱਢ ਕੇ ਨੰਗਾ ਰੱਖਦੀ ਕਲਿੱਪ ਵਾਲਾ ਪਾਸਾ।
ਕੀ ਖੱਟ ਲਿਆਂਦਾ? ਬੱਲੇ
ਮੰਗੇ ਚੱਲ ਬਸ ਬਾਪੂ ਜੀ ਐਂ ਕਰੋ, ਦਮ ਲੈ ਲਓ ਨਾ, ਬਹਿ ਜਾਓ।
ਉਹ
ਮੰਗੇ ਉਰੇ ਆ ਭਾਈ, ਗੱਲ ਕਰਨੀ।
ਓਏ ਹੋਰ ਪਾ ਬੋਲੀ ਗਾ।
ਬਾਪੂ ਜੀ ਫੇਰ ਪਾਵਾਂਗੇ ਬੋਲੀਆਂ, ਕੋਈ ਗੱਲ ਨਹੀਂ, ਤੁਸੀਂ ਇਹਨੇ ਦਮ ਲਓ, ਬਹਿ ਜਾਓ, ਬਹਿ ਜਾ ਭਾਈ ਤੂੰ ਵੀ। ਮੰਗੇ ਉਰੇ ਆ, ਮਾੜਾ ਜਿਹਾ ਗੱਲ ਕਰਨੀ ਹੈ।
ਬਾਏ ਭਾਈ ਬਾਏ।
ਹਾਂ,
ਓਹੋ ਵਧੀਆ ਮਾਹੌਲ ਬਣ ਗਿਆ ਜੀ ਭਾਈ।
ਬੇ ਭਾਈ ਇਹਦਾ ਕਰ ਕੋਈ ਹੀਲਾ, ਇਹ ਤਾਂ ਆਪਾਂ ਨੂੰ ਸਾਰੀ ਰਾਤ ਨਹੀਂ ਸੌਣ ਦੇਣਾ ਹੈਗਾ।
ਹਿੱਲਾ ਕੀ ਕਰੀਏ ਬੀਬੀਏ?
ਐਂ ਕਰ, ਆਪਣੇ ਅੰਦਰੋਂ ਨੀਂਦ ਵਾਲੀ ਗੋਲੀ ਨਹੀਂ ਪਈ ਹੈਗੀ, ਉਹ ਪਾ ਦੇ ਇਹਨੂੰ, ਠੰਡਾ ਪਿਆ ਹੈਗਾ, ਠੰਡੇ 'ਚ ਪਾ ਦੇ।
ਹਾਂ ਹਾਂ, ਕਹਿ ਦਾਂਗੇ ਬਰਾਤ ਚ ਠੰਡੇ ਆ ਰਹੇ ਨੇ ਹਨਾ।
ਹਾਂ ਇਹ ਤਾਂ ਨਵਾਂ ਜੱਬ ਛੇੜਤਾ ਆ, ਛੇੜਿਆ ਤੇਰੀ ਬਹੂ ਨੇ ਹੈ ਸਿਰ ਖਿੰਡੀ ਜੀ ਨੇ ਨਾ, ਹੋਰ ਹੀ ਕੁਛ ਨਾਲ ਮੈਂ ਬਥੇਰਾ ਕਿਹਾ ਸੀ ਨਾ ਕੋਈ ਪਾਥੀ ਪੱਥੀ ਪੱਥ ਕੇ ਹਟੀ ਇਹ।
ਚੱਲ ਹੁਣ ਤਾਂ ਜਿਹੜਾ ਹੋ ਗਿਆ ਹੋਇਆ, ਤੁਸੀਂ ਪਾਓ ਬੋਲੀਆਂ, ਮੈਂ ਕਰਦਾ।
ਹਾਂ ਠੀਕ ਆ ਚੰਗਾ, ਅਸੀਂ ਪਾਉਂਦੇ ਬੋਲੀਆਂ।
ਹਾਂ
ਆ ਜਾਓ ਭਾਈ,
ਲੈ ਆ ਗਏ ਬਾਪੂ ਜੀ, ਪਾ ਲਓ ਬੋਲੀਆਂ।
ਪਾਓ ਬੋਲੀਏ ਭਾਈ।
ਮੈਂ ਪਾਵਾਂ?
ਹਾਂ ਹੋਰ ਭਾਈ ਤੂੰ ਪਾ ਦੇ।
ਪਾ ਲਾ ਪਾ ਲਾ, ਕੋਈ ਚੱਜ ਦੀ ਪਾ ਦੀ ਪਰ।
ਹਾਂ, ਵਧੀਆ ਪਾਉਂਗੀ।
ਹਾਂ ਪਾ ਦੇ,
ਹਾਂ ਵੱਡੀ ਸਾਰੀ ਪਾ ਦੇ, ਵੱਡੀ ਸਾਰੀ।
ਹਾਂ। ਸੱਸ ਮੇਰੀ ਦਾ ਐਡਾ ਜੂੜਾ, ਸੱਸ ਮੇਰੀ ਦਾ ਐਡਾ ਜੂੜਾ, ਵਿੱਚੋਂ ਨਿਕਲੀ ਜੂ, ਨੀ ਸੱਸ ਮੇਰੀ ਕੰਜਰੀਏ ਮੈਂ ਨਾ ਤੇਰੀ ਨੂੰ, ਨੀ ਸੱਸ ਮੇਰੀ ਕੰਜਰੀਏ ਮੈਂ ਨਾ ਤੇਰੀ ਨੂੰ, ਨੀ ਸੱਸ ਮੇਰੀ ਕੰਜਰੀਏ ਮੈਂ ਨਾ ਤੇਰੀ ਨੂੰ।
ਜੂ
ਚੱਜ ਦੀ ਨਹੀਂ ਪਾ ਸਕਦੀ ਬੋਲੀ, ਤੈਨੂੰ ਇੰਨੀਆਂ ਹੀ ਬੋਲੀਆਂ ਆਉਂਦੀਆਂ ਨੇ।
ਪਾ ਦੇ, ਹੋਰ ਪਾ ਦੇ ਭਾਈ, ਕੋਈ ਨਾ ਹੋਰ
ਕਾਹਨੂੰ ਬਾਪੂ ਜੀ ਕੋਈ ਚੱਜ ਦੀ ਬੋਲੀ ਨਹੀਂ ਪਾਉਂਦੀ ਹੈਗੀ, ਦੇਖ ਤਾਂ ਸਹੀ ਮੇਰੇ ਤੇ ਲਾਈ ਜਾਂਦੇ ਸਾਰਾ ਤਵਾ।
ਪੁੱਤ, ਹੋਰ ਪਾ ਦੇ ਪੁੱਤ, ਹੋਰ ਪਾ ਦੇ, ਕੋਈ ਨਾ।
ਬਾਪੂ ਜੀ ਹੋਰ ਮੈਨੂੰ ਕੋਈ ਜਿਹੜੀ ਆਉਂਦੀ ਉਹ ਮੈਂ ਬੀਬੀ ਮੈਂ ਪਾਈ ਜਾਂਦੀ ਆ।
ਹਾਂ ਪਾ ਦੇ, ਉਹੀ ਪਾ ਦੇ, ਹੋਰ ਪਾ ਦੇ।
ਲੈ ਬੜੀ ਤੇਜ਼ ਗੋਲੀ ਆ, ਹੁਣ ਮਾਰਦਾ ਬਾਪੂ ਦੇ ਅੰਦਰ, ਦੇਖੀ ਦਾ ਸਹੀ, ਫੇਰ ਨਹੀਂ ਉੱਠਦਾ ਇਹ ਕਈ ਘੰਟੇ ਆਥਣ ਤੱਕ। ਲੈ ਬਾਪੂ, ਉਹ ਲੈ ਬਾਪੂ, ਆ ਕੋਕ ਪੀ ਲੈ ਠੰਡਾ, ਥੱਕ ਗਿਆ ਹੋਵੇਂਗਾ ਤੂੰ।
ਉਹ ਲਿਆ ਭਾਈ। ਉਹ ਭਾਈ ਮੈਨੂੰ ਐਂ ਦੱਸ, ਤੇਰੇ ਮਾਮੇ ਹੋਰੀ ਹਏ ਮੁੜੇ ਨਹੀਂ ਡੇਰੇ ਚੋਂ ਮੱਥਾ ਟਕਿਆ ਕੇ ਬਹੁਤ ਟਾਈਮ ਲਾਤਾ, ਕੀ ਗੱਲ ਆ?
ਕੋਈ ਨਾ ਬਾਪੂ ਜੀ, ਉਹ ਤਾਂ ਆ ਜਾਣਗੇ, ਤੁਸੀਂ ਇੰਨੇ ਆਹ ਪੀਓ ਠੰਡਾ, ਠੰਡਾ ਪੀ ਕੇ ਦਮ ਲੈ ਲਓ, ਜਦੋਂ ਆ ਗਏ ਆਪਾਂ ਫੇਰ ਨੱਚ ਲਾਂਗੇ।
ਨੱਚਾਂਗੇ ਸਾਜ ਦਾ, ਸਾਰੀ ਰਾਤ ਨੱਚਾਂਗੇ ਆਪਾਂ ਅੱਜ, ਖੁਸ਼ੀ ਮਨਾਵਾਂਗੇ ਪੂਰੀ।
ਹਾਂ ਨੱਚਾਂਗੇ ਬਾਪੂ ਜੀ, ਕੋਈ ਨਾ ਦਮ ਤਾਂ ਲੈ ਲਓ ਫੇਰ।
ਹਾਂ
ਪੀ ਲੈ ਪੀ ਲੈ, ਸਾਰਾ ਪੀ ਲੈ।
ਬਸ ਛੇੜਤਾ ਨਾ ਮੌਜ ਨਹੀਂ ਹੈਗੀ ਹੈ।
ਉਹ ਡੋਲਦਾ ਕਿਉਂ ਆ? ਪੈ ਜਾ ਇੱਥੇ, ਬਹਿ ਜਾ ਬਾਪੂ।
ਮੈਨੂੰ ਵੀ ਲਿਆ ਦਿੰਦੇ ਠੰਡਾ।
ਕੋਈ ਨਾ ਲਿਆ ਦਾਂਗੇ ਤੈਨੂੰ ਵੀ,
ਕੋਈ ਨਾ ਤੂੰ ਫੇਰ ਪੀ ਲਈ ਠੰਡਾ।
ਬੜਾ ਤੇਜ਼ ਆ, ਬਹੁਤ ਤੇਜ਼ ਆ ਠੰਡਾ ਤੇਰਾ ਬਈ ਇਹ ਹੈ, ਮਿਰਚਾਂ ਜਿਹੀਆਂ ਬਹੁਤ ਲੜਾਉਂਦਾ।
ਪੈ ਜਾ ਪੈ ਜਾ। ਲੈ ਬਣ ਗਿਆ ਕੰਮ ਬਸ।
ਨਾ ਮੈਨੂੰ ਐਂ ਦੱਸ, ਤੈਨੂੰ ਕੀ ਲੋੜ ਤੀ ਬਾਪੂ ਲਵੇ ਦੱਸਣ ਦੀ ਵੀ ਵਿਆਹ ਗਾ?
ਬੀਬੀ ਯਾਰ ਤੇਰੇ ਮੂਹਰੇ ਹੱਥ ਬੰਨੇ, ਗਲਤੀ ਹੋ ਗਈ ਮੇਰੇ ਤੋਂ, ਮਾਫ ਕਰ ਦੇ, ਹੁਣ ਨਹੀਂ ਕਹਿੰਦੀ ਹੈਗੀ ਕੋਈ ਵੀ ਗੱਲ ਮੈਂ।
ਤੇਥੋਂ ਤਾਂ ਗਲਤੀ ਹੋ ਗਈ, ਹੁਣ ਉਹ ਪਤਾ ਨਹੀਂ ਕਾ ਇੱਕ ਦਿਨ ਨੱਚੂਗਾ ਘਰੇ, ਹੈਂ ਉਹ ਟਿਕਦਾ ਨਹੀਂ ਹੈਗਾ।
ਬੀਬੀ ਇਹ ਸੱਚੀ ਕਹਿੰਦੀ ਆ, ਮੈਂ ਕੁਛ ਜਾਣ ਕੇ ਨਹੀਂ ਕਰਿਆ ਹੈਗਾ। ਮੈਂ ਤਾਂ ਇੱਥੇ ਬੈਠੀ ਆਪਣੀ ਮਾਂ ਨਾਲ ਗੱਲਾਂ ਕਰੀ ਜਾਂਦੀ ਸੀ, ਮੈਨੂੰ ਕੀ ਪਤਾ ਕਿਹੜੇ ਵੇਲੇ ਬਾਪੂ ਇੱਥੇ ਗੇਟ ਦੇ ਮਗਰ ਖੜ ਕੇ ਗੱਲਾਂ ਸੁਣੀ ਜਾਂਦਾ।
ਦਮ ਕੱਢਤਾ, ਲੱਤਾਂ ਦੁਖਣ ਲਾਤੀਆਂ ਮੇਰੀਆਂ ਤਾਂ ਉੱਥੇ।
ਪਾਈ ਗਿਆ ਬੋਲੀਆਂ ਤੂੰ ਵੀ ਚੌੜੀ ਹੋ ਕੇ, ਮੇਰੀ ਸੱਸ ਕੁੱਟਣੀ ਮਰੂੰਗੀ ਪੁੱਠੇ ਹੱਥ ਦਾ, ਦੇਖ ਲੈ।
ਉਹ ਤਾਂ ਮੈਂ ਬਾਪੂ ਦਾ ਮਨ ਲਾਉਣ ਕਰਕੇ ਕਰਦੀ ਸੀ। ਵੈਸੇ ਬੀਬੀ ਇੱਕ ਗੱਲ ਤਾਂ ਹੈਗੀ, ਜੀ ਵਧੀਆ ਲਾਤਾ ਸੀ ਨਾ ਬਾਪੂ ਨੇ।
ਹਾਂ, ਫਿਰ ਪਾ ਲਾ ਹੋਰ ਭੰਗੜੇ ਉਹਦੇ ਕੋਲੇ ਜਾ ਕੇ, ਪਾ ਲਾ ਹੋਰ, ਨੱਚ ਲਾ।
ਬੀਬੀ ਬੋਲੀਆਂ ਹੀ ਮੁੱਕ ਗਈਆਂ, ਮੈਂ ਕੀ ਪਾਉਂਦੀ? ਚਲੋ ਦੋ ਤਿੰਨ ਬੋਲੀਆਂ ਤਾਂ ਯਾਦ ਆ ਗਈਆਂ, ਉੱਥੇ ਪਵਾ ਲਾਂਗੇ ਚਾਚੇ ਦੇ ਵਿਆਹ ਤੇ।
ਚੁੱਪ ਕਰ ਜਾ।
ਉਹ ਭਾਈ ਆਏ ਨਹੀਂ ਹੈਗੇ ਹਲੇ ਤੇਰੇ ਮਾਮੇ ਹੋਰੀ ਓਏ। ਹੈਂ, ਬਹੁਤ ਟਾਈਮ ਲਾਤਾ ਉਹਨਾਂ ਨੇ ਤਾਂ। ਚੱਲ ਕੋਈ ਨਾ, ਆ ਜਾਣਗੇ। ਚੱਲ ਭਾਈ ਆਪਾਂ ਤਾਂ ਬੋਲੀਆਂ ਪਾਈਏ, ਆਪਾਂ ਕਿਉਂ ਕੰਮ ਠੰਡਾ ਕਰੀਏ, ਵਿਆਹ ਦਾ ਕੰਮ ਆ ਦੱਸ। ਹੋਰ ਪਾਓ ਬੋਲੀਆਂ, ਚਲੋ ਆਜੋ ਭਾਈ ਆਜੋ, ਆਖੋ ਬੋਲੀਆਂ ਪਾਓ, ਸਾਰੇ ਜਾਣੇ ਰਲ ਕੇ ਬੋਲੀਆਂ ਪਾਓ, ਮੈਂ ਵੀ ਪਾਉਂਗਾ ਫਿਰ। ਹੋਰ ਹੁਣ ਰੋਜ਼ ਰੋਜ਼ ਨਹੀਂ ਆਉਂਦੇ ਸ਼ਗਨਾਂ ਦੇ ਨਹੇ ਜੇ, ਪਾਓ ਬੋਲੀਆਂ ਚਲੋ।
ਉਹ ਕੋਈ ਨਾ ਬਾਪੂ, ਬਸ ਆਉਂਦੇ ਨੇ ਥੋੜੇ ਟਾਈਮ ਨੂੰ।
ਟਾਈਮ ਬਹੁਤ ਲਾਏ ਮੱਲਾ, ਆਪਾਂ ਨੇ ਅੱਜ ਨਾ ਨੱਚ ਨੱਚ ਕੇ ਬੇੜਾ ਪੱਟਣਾ ਦੇਖੀਗਾ।
ਲੈ ਦੱਸ, ਕਹਿੰਦਾ ਬੇੜਾ ਪਟਣਾ, ਇਹਨੂੰ ਐ ਨਹੀਂ ਪਤਾ ਹੈਗਾ ਬੇੜਾ ਤਾਂ ਆਪਣਾ ਹੀ ਆ।
ਬੋਲੀਆਂ ਪਾਵਾਂਗੇ ਸਾਰੀਆਂ, ਜਿੰਨੀਆਂ ਬੋਲੀਆਂ ਅੱਜ ਸਾਰੀਆਂ ਹੀ ਪਾ ਦੇ ਕਰਾਂ, ਆ ਪੱਟ ਦੇ ਖੌਰੂ ਕਰਾਂ, ਪਤਾ ਲੱਗ ਜੇ ਗੁਆਂਢੀਆਂ ਨੂੰ ਵੀ ਵਿਆਹ ਹੋਇਆ ਇਹਨਾਂ ਦੇ।
ਕੋਈ ਨਾ।
ਚੱਲ ਮੈਂ ਪੈ ਜਾ ਮਾੜਾ ਜਿਹਾ, ਦੱਸਦੀ ਮੈਨੂੰ ਜਦੋਂ ਆ ਕੇ ਚੰਗਾ।
ਠੀਕ ਆ, ਚੱਲ ਤੂੰ ਪੈ ਜਾ।
ਜਗਾ ਲਈ ਮੈਨੂੰ। ਹਾਂ ਹਾਂ, ਆਹੋ।
ਪੈ ਜਾ ਪੈ ਜਾ। ਲੈ ਬੀਬੀਏ, ਬੀਬੀਏ, ਬੀਬੀਏ।
ਕਿਉਂ ਮੰਗੇ, ਟਿਕ ਗਿਆ?
ਟਿਕ ਗਿਆ, ਉਹ ਤਾਂ ਸੋ ਗਿਆ ਹੁਣ ਬਈ, ਚੱਕ ਕੇ ਅੰਦਰ ਪਾਉਣਾ ਪਊ ਉਹ।
ਬੋਲੀਆਂ ਫਿਰ।
ਲੈ
ਲੈ ਬਣੀਆਂ ਬੋਲੀਆਂ ਦੀ, ਪਹਿਲਾਂ ਪਾ ਤਾਂ ਲਈਆਂ ਬੋਲੀਆਂ।
ਉਹ ਜਦ ਸੋਨੂੰ ਕਿਹਾ ਸੀ ਵੀ ਉਹਦੇ ਕੋਲ ਕੋਈ ਵਿਆਹ ਦਾ ਨਾਂ ਨਾ ਲਿਓ, ਲਿਆ ਕਿਉਂ ਆ ਸੋਨੇ?
ਇਸੇ ਨੇ ਕਿਹਾ ਭਾਈ, ਮੈਂ ਨਹੀਂ ਕਿਹਾ ਕੁਛ ਵੀ, ਮੈਂ ਤਾਂ ਗੱਲ ਵੀ ਨਹੀਂ ਛੇੜੀ ਵਿਆਹ ਦੀ। ਹੁਣ ਚੱਲ ਟਿਕ ਗਿਆ ਭਾਈ, ਕੁਛ ਨਹੀਂ ਹੁੰਦਾ, ਚੱਕ ਕੇ ਅੰਦਰ ਪਾ ਦਾਂਗੇ, ਪਿਆ ਰਹਿਣ ਦੇ। ਹੁਣ 2-4 ਦਿਨ ਨੂੰ ਨਾ, ਜਿੰਨੇ ਦਿਨ ਉਹਦੇ ਮਾੜਾ ਜਿਹਾ ਦਿਮਾਗ ਤੋਂ ਉਤਰਦਾ ਨਹੀਂ ਹੈਗਾ ਵਿਆਹ ਵਾਲਾ ਚਾਅ, ਉਹਨੇ ਦਿਨ ਤਾਂ ਗੋਲੀਆਂ ਦੇਣੀਆਂ ਪੈਣਗੀਆਂ ਇਹਨੂੰ।
ਹੋਰ
ਹੋਰ ਫੱਗਾ ਛੇੜਤਾ ਇਹਨੇ ਤਾਂ, 20 ਵਾਰੀ ਕਿਹਾ ਕਿ ਸੁੱਤਾ ਜਿਹਾ ਕਰਦੇ ਆ ਮੂੰਹ ਹੁਣ ਬੈਠੀ ਬੈਠੀ।
ਹੋਰ ਸਾਂਭਲਾ ਹੁਣ, ਨੱਚੀ ਜਾਇਆ ਕਰ ਉਹਦੇ ਮੂਹਰੇ ਬਾਂਦਰੀ ਵਾਂਗੂ।
ਤੈਨੂੰ ਨਚਾਇਆ ਕਰੂਗਾ ਜਦ ਇਸੇ ਨੂੰ ਨਚਾਉਂਦਾਗਾ, ਨਾਲੇ ਬੋਲੀਆਂ ਵਧੀਆ ਹੁੰਦੀਆਂ ਨੇ, ਇਹਨੂੰ ਪਾਉਣੀਆਂ ਵਾਂਗੇ।
ਹੋਰ ਹਾਂ ਪਾ ਲਿਆ ਕਰ ਹੁਣ, ਬੈਠੀ ਕੀ ਦੇਖਦੀ ਆ ਮੇਰੇ ਕਣੀ।
ਹੋਰ
ਆਜੋ ਚੱਕੀਏ ਫਿਰ ਹੁਣ ਉਹਨੂੰ।
ਉਹਨੂੰ ਕੀ ਹੋ ਗਿਆ ਬਾਪੂ ਨੂੰ, ਆਪ ਨਹੀਂ ਜਾ ਸਕਦਾ ਉੱਠ ਕੇ?
ਓਏ ਆ ਜਾ,
ਨਹੀਂ ਸੁੱਤਾ ਪਿਆਗਾ, ਚੱਲ ਆ ਜਾ।
ਤੁਸੀਂ ਨੇ ਕੁਝ ਕਰਿਆ ਹੋਣਾ, ਸੁੱਤਾ ਕਾਹਨੂੰ ਪਿਆ?
ਆ ਜਾ, ਚੱਕ ਕੇ ਅੰਦਰ ਕਰਨਾ
ਚੰਗਾ ਭਲਾ ਟੱਪ ਟੱਪ ਕੇ ਟਪੂਸੀਆਂ ਮਾਰ ਕੇ ਬੋਲੀਆਂ ਪਾਉਂਦਾ ਸੀ।
ਆ ਦੀਂਦਾ ਜਿਆਦੇ ਬੋਲਦੀ ਆ। ਆ ਇੱਧਰ।
ਬਾਪੂ ਜੀ, ਬਾਪੂ ਜੀ, ਆ ਲੱਸੀ ਪੀ ਲਓ ਉੱਠ ਕੇ, ਹਲੋ।
ਉਹ ਭਾਈ ਸੌਂ ਜਾਣ ਦੇ ਹਲੇ, ਸੌਂ ਜਾਣ ਦੇ, ਫਿਰ ਵੀ ਲਾਂਗੇ।
ਬਾਪੂ ਜੀ ਪੈ ਜਿਓ, ਮੈਂ ਕਿਹੜਾ ਕੁਝ ਕਹਿਣੀ ਆ। ਆ ਲੱਸੀ ਪੀ ਲਓ, ਲੱਸੀ ਨਾਲ ਥੋੜੇ ਸੈੱਟ ਜੇ ਹੋ ਜਾਊਗਾ, ਜਿਹੜਾ ਥੋੜਾ ਸਿਰ ਸੁਰ ਦੁਖੀ ਜਾਂਦਾ ਨਾ ਲੋਟ ਹੋ ਜਾਊਗਾ।
ਉਹ ਨਹੀਂ ਭਾਈ, ਸੌਂ ਜਾਣ ਦੇ ਹਲੇ ਮੈਨੂੰ ਦੀ ਲੱਸੀ ਨੂੰ ਹਲੇ ਕੀ ਹੋਇਆ?
ਪੀ ਲਓ ਪੀ ਲਓ ਬਾਪੂ ਜੀ, ਲੱਸੀ ਪੀ ਲਓ, ਐ ਨਾ ਕਰੋ। ਐ ਤਾਂ ਫਿਰ ਕਿੰਨਾ ਟਾਈਮ ਹੋ ਗਿਆ ਤੁਸੀਂ ਐਂ ਹੀ ਲਿਟੇ ਪਏ ਹੋ।
ਹਾਂ,
ਅੱਛਾ ਢੂ ਲਾ ਲਓ ਬਾਪੂ ਜੀ, ਡਿੱਗ ਨਾ ਜਾਇਓ, ਢੂ ਲਾ ਲਓ ਪਿੱਛੇ।
ਉਹ ਕੋਈ ਨਾ ਭਾਈ, ਲਿਆਓ ਭਾਈ।
ਆ ਲੱਸੀ 'ਚ ਮੈਂ ਨਾ ਨੂਣ ਪਾ ਕੇ ਲਿਆਈ ਆ, ਮੈਂ ਥੋੜਾ ਸੈੱਟ ਹੋ ਜਾਊਂਗੀ।
ਉਹ ਤਾਂ ਠੀਕ ਆ ਭਾਈ, ਚੱਲ ਕੋਈ ਨਾ ਭਾਈ, ਪੀ ਲੂੰਗਾ ਮੈਂ।
ਪੀ ਲਓ ਪੀ ਲਓ ਬਾਪੂ ਜੀ, ਤੁਸੀਂ ਇੱਥੇ ਫੇਰ ਡਿੱਗ ਜਾਓਗੇ, ਪੀ ਲਓ, ਮਿੰਟ ਮਾਰੋ।
ਚੰਗਾ ਭਾਈ, ਪੀ ਲੈਣਾ।
ਹਾਂ ਠੀਕ ਹੈ, ਪੀ ਲਿਓ ਬਾਪੂ ਜੀ।
ਪੀਣਾ ਭਾਈ, ਚੰਗਾ ਫੇਰ ਪੀਵਾਂਗੇ, ਹਲੇ ਕਾਨ ਪਈ ਰਹਿਣ ਤੇ ਹੈ। ਬਹਿ ਜਾ ਹੋਰ ਬਿੰਦਾ ਜੀ, ਬਹਿ ਜਾ। ਓਹੋ ਹੋ, ਸਮਝ ਆ ਗਿਆ ਗੱਲ। ਓਹੋ।
ਬੀਬੀਏ।
ਹਾਂ।
ਕੀ ਕਰਦੀ ਆ ਤੂੰ ਉਰੇ ਬੈਠੀ?
ਮੈਂ ਤਾਂ ਪੱਲੇ ਸੁੱਕਣੇ ਪਵਾਉਂਦੀ ਸੀਗੀ।
ਅੱਛਾ, ਲੈ ਮੈਂ ਮਾੜਾ ਜਿਹਾ ਖੇਤ ਜਾਇਆ ਮਾਂ, ਅੱਜ ਝੰਡਾ ਨਹੀਂ ਆਇਆ ਹੈਗਾ।
ਹਾਂ, ਖੇਤ ਜਾਨਾ ਗਾ?
ਹੋਰ ਬਾਪੂ ਤਾਂ ਪੈ ਗਿਆ, ਉਹ ਨਹੀਂ ਹੁਣ ਉੱਠਦਾ ਹੈਗਾ।
ਹਾਂ ਭਾਈ, ਆ ਜੀਤੀ ਨੂੰ ਕਹਿਤਾ ਸੀਗਾ ਮੈਂ ਲੱਸੀ ਚ ਗੋਲੀਆਂ ਜਿਹੀਆਂ ਕੁੱਟ ਕੇ ਪਿਆਤੀਆਂ ਤੇ ਇਹਨੇ।
ਅੱਛਾ।
ਹਾਂ ਹਾਂ, ਮੈਂ ਤਾਂ ਚੰਗੀ ਤਰ੍ਹਾਂ ਦੋ ਤਿੰਨ ਗੋਲੀਆਂ ਕੁੱਟ ਕੇ ਲੱਸੀ 'ਚ ਪਾ ਕੇ ਬਾਪੂ ਨੇ ਪੀ ਵੀ ਲਈ ਸੀ।
ਅੱਛਾ, ਉਹ ਨਹੀਂ ਫਿਰ ਆਥਣ ਤੱਕ ਬਈ ਉੱਠਦਾ ਹੈਗਾ ਹੁਣ।
ਉਹ ਨਹੀਂ ਉੱਠਦਾ ਹੁਣ।
ਮੈਂ ਤਾਂ ਕਹਿੰਦੀ ਉਹ ਮਨ ਕਰਿਆ ਨਹੀਂ ਪਤਾ ਹੈਗਾ, ਦੋ ਦਿਨ ਨਾ ਉੱਠੇ।
ਚੱਲ ਕੋਈ ਨਾ, ਮੈਂ ਕੰਮ ਕਰਿਆ ਨਾ ਖੇਤ ਦੇ ਸਾਰੇ, ਆ ਜਾਊਂਗਾ ਆਥਣੇ।
ਹਾਂ, ਮਾੜਾ ਜਿਹਾ ਛੇਤੀ ਆ ਜੀ ਚੰਗਾ।
ਕੋਈ ਨਾ।
ਹਾਂ, ਟਾਈਮ ਨਾਲ ਆਈ ਪੁੱਤ।
ਠੀਕ ਆ।
ਹਾਂ, ਜਾ ਆ। ਪਿਆਤੀ ਦੀ ਲੱਸੀ ਤੈਂ?
ਲੈ ਮੇਰੇ ਤੇ ਯਕੀਨ ਨਹੀਂ ਹੈਗਾ ਬੀਬੀ ਤੈਨੂੰ, ਮੈਂ ਆਪਣੀ ਅੱਖਾਂ ਸਾਹਮਣੇ ਪਿਆ ਕੇ ਆਈ ਆ।
ਅੱਛਾ ਫੇਰ,
ਹੋਰ ਥੱਲੇ ਰੱਖੀ ਜਾਂਦੇ, ਮੈਂ ਕਿਹਾ ਬਾਪੂ ਪੀ ਲੈ, ਬਿਠਾ ਕੇ ਆਈ ਆ ਫਿਰ ਮੈਂ।
ਅੱਛਾ ਫੇਰ ਠੀਕ ਆ, ਚੱਲ ਵਧੀਆ।
ਨਹੀਂ ਉੱਠਦਾ ਹੈਗਾ, ਉਹ ਨਹੀਂ ਉੱਠਦਾ ਐਡੀ ਛੇਤੀ।
ਮੈਨੂੰ ਤਾਂ ਨਹੀਂ ਪਹਿਲੀ ਤਾਪ ਚੜਨ ਵਾਲਾ ਹੋ ਜਾਂਦਾ ਗਾ ਵੀ ਕਿਤੇ ਬਾਪੂ ਨਾ ਉੱਠ ਖੜੇ।
ਮੇਰੇ ਤੇ ਯਕੀਨ ਹੈਗਾ?
ਹੈਗਾ ਯਕੀਨ ਤਾਂ।
ਬਸ ਠੀਕ ਆ, ਬੇਫਿਕਰ ਹੋ ਜਾ ਬੀਬੀਏ।
ਚੰਗਾ।
ਚੱਲ ਮੈਂ ਸਮਾਰਦਾ ਥੱਲੇ ਦੇਖ।
ਹਾਂ, ਸਿੱਧੀਆਂ ਜਿਹੀਆਂ ਕਰਦੇ ਪੱਲੀਆਂ, ਮਾੜਾ ਜਿਹਾ ਸਮਾਰ ਕੇ ਕਰਦੇ, ਸੁੱਕ ਜਾਣਗੀਆਂ।
ਆਏ ਹਾਏ ਆਏ ਹਾਏ, ਹੋਇਆ ਕੀ ਆ? ਨੀਂਦ ਇੰਨੀ ਆਈ ਜਾਂਦੀ ਆ, ਗੱਡਿਆਂ ਦੇ ਗੱਡੇ ਨੀਂਦ ਦੇ ਚੜ੍ਹ ਕੇ ਆ ਗਏ। ਆਏ ਹਾਏ, ਸਮਝ ਨਹੀਂ ਆਉਂਦੀ ਹੈਗੀ। ਜਵਾਕ ਲੱਸੀ ਫੜਾ ਗਏ ਤੇ ਲੈ ਲੱਸੀ ਵੀ ਥੱਲੇ ਪਈ ਆ, ਕੁਛ ਲੱਸੀ 'ਚ ਪੈ ਨਾ ਗਿਆ ਹੋਵੇ। ਚੱਲ ਲੱਸੀ ਤਾਂ ਫੇਰ ਪੀਵਾਂਗੇ, ਹੁਣ ਛੱਡ ਪਰਾਂ, ਚੱਲ ਚੱਲੀਏ ਬਾਹਰ। ਓਹੋ ਹੋ ਹੋ, ਬਹੁਤ ਨੀਂਦ ਆ ਗਈ। ਹੈਂ, ਤਾਂ ਭੁੱਲੇ ਗਿਆ ਓਏ ਤੂੰ, ਤੇਰੇ ਸਾਲੇ ਦੇ ਮੁੰਡੇ ਦਾ ਵਿਆਹ, ਗਿੱਧਾ ਪਾਉਣਾ, ਭੰਗੜਾ ਪਾਉਣਾ, ਬੋਲੀਆਂ ਪਾਉਣਾ, ਬੋਲੀਆਂ ਪਾਵਾਂਗੇ। ਚੱਲ ਚੱਲੀਏ ਬਾਹਰ, ਚੱਲ ਉਰੇ ਪਿਆ ਕਰਦਾ, ਚੱਲ ਬੋਲੀਆਂ ਬਾਲੀਆਂ ਪਾਵਾਂਗੇ, ਚੱਲ ਕੇ ਬਾਹਰ। ਇੱਥੇ ਹੀ ਪਿਆ ਰਹਿ ਗਿਆ ਤੂੰ ਤਾਂ, ਅੱਧਾ ਵਿਆਹ ਲੰਘ ਗਿਆ ਮੈਂ ਕਹਾਂ। ਚੱਲ ਚੱਲੀਏ, ਬੋਲੀਆਂ ਬਾਲੀਆਂ ਪਾਵਾਂਗੇ।
ਹੈਂ, ਬਾਪੂ ਉੱਠਿਆ ਫਿਰਦਾ। ਨਹੀਂ ਜੀਤੀ, ਨਹੀਂ ਜੀਤੀ, ਉਰੇ ਆ। ਨਹੀਂ, ਬਾਪੂ ਨੂੰ ਲੱਸੀ ਨਹੀਂ ਪਈ ਤੈਂ, ਗੋਲੀ ਦਿੱਤੀ ਨਹੀਂ ਹੈਗੀ?
ਦਿੱਤੀ ਸੀ, ਕੀ ਹੋ ਗਿਆ ਬੀਬੀਏ?
ਉੱਠਿਆ ਫਿਰਦਾ ਬਾਪੂ।
ਬਾਪੂ ਕਿੱਥੋਂ ਉੱਠ ਖੜਿਆ? ਮੈਂ ਤਾਂ ਲੱਸੀ ਪਿਆਈ ਸੀ।
ਲੋ ਜਵਾਖੋ, ਜਵਾਖੋ, ਤੇਰਾ ਮਾਮਾ ਮੇਜਰ ਕਿੱਥੇ ਆ ਭਾਈ?
ਖੁਸ਼ੀਆਂ ਦਾ ਦਿਨ ਆ, ਬੋਲੀਆਂ ਬਾਲੀਆਂ ਪਾਵਾਂਗੇ, ਬੁਲਾਓ ਉਹਨੂੰ। ਉਹ ਬਾਹਰ ਭੱਜਿਆ ਫਿਰਦਾ, ਮੇਰੇ ਗੇਲ ਘਰੇ ਆ ਰਿਹਾ ਸਾਰਾ, ਬੁਲਾਓ ਉਹਨੂੰ। ਬੁਲਾ ਲਓ ਭਾਈ ਦਮ ਦੇਣੇ। ਹੋਰ ਤੁਸੀਂ ਤਾਂ ਉਹੀ ਬਹਿ ਗਏ, ਦੱਸ। ਬੁਲਾਓ ਕਰਾਂ, ਬੋਲੀਆਂ ਬਾਲੀਆਂ ਪਾਵਾਂਗੇ। ਹੋਰ ਭਖਾਓ ਕੰਮ ਆਪਾਂ ਦੁਬਾਰੇ।
ਹਾਏ ਨੀ, ਬਾਪੂ ਤਾਂ ਉੱਠਿਆ ਫਿਰਦਾ। ਮੈਨੂੰ ਸੱਚੀ ਸੱਚੀ ਗੱਲ ਦੱਸ, ਲੱਸੀ ਪਿਆਈ ਤੀ ਤੈਂ?
ਮਾਂ, ਮੇਰੀ ਗੱਲ ਸੁਣ, ਮੈਂ ਤੈਨੂੰ ਕਦੋਂ ਦੀ ਕਹੀ ਇਹਨੇ, ਮੈਂ ਬਾਪੂ ਨੂੰ ਲੱਸੀ ਪਿਆਈ ਸੀ, ਪਿਆਈ ਸੀ, ਪਿਆਈ ਸੀ, ਸੁਣਦੀ ਹੋਈ ਨਹੀਂ।
ਉਹ ਜਵਾਕੋ, ਕਿਹੜੀ ਲੱਸੀ ਭਈ? ਮੈਂ ਤਾਂ ਪੀਤੀ ਨਹੀਂ ਲੱਸੀ। ਜਵਾਕ ਧਰ ਕੇ ਤਾਂ ਗਏ ਤੇ ਮੇਰੇ ਲਵੇ, ਮੈਨੂੰ ਭਈ ਨੀਂਦ ਆ ਗਈ। ਜਦ ਮੈਂ ਉੱਠਿਆ, ਮੈਂ ਸੋਚਿਆ ਮਾਂ ਭਾਈ ਪੈ ਨਾ ਗਿਆ ਹੋਵੇ ਇਹ 'ਚ ਕੁਛ, ਚੱਲ ਫੇਰ ਪੀ ਲਾਂਗੇ। ਤਾਂ ਕਰਕੇ ਭਈ ਲੱਸੀ ਮੈਂ ਪੀਤੀ ਨਹੀਂ ਹੈਗੀ ਫਿਰ।
ਹੈ ਬਾਪੂ ਜੀ, ਲੱਸੀ ਪੀਤੀ ਨਹੀਂ ਤੁਸੀਂ?
ਹਾਏ ਬਾਪੂ ਜੀ, ਲੱਸੀ ਤਾਂ ਪੀ ਲੈਂਦੇ ਤੁਸੀਂ।
ਉਹ ਭਈ ਆਹੋ, ਲੱਸੀ ਪੀਤੀ ਨਹੀਂ। ਜੇ ਲੱਸੀ ਪੀਤੀ ਨਹੀਂ ਫੇਰ ਕਿਹੜਾ ਲੋੜਾ ਆ ਗਿਆ? ਫੇਰ ਸਾਲੇ ਘਰੇ ਬਥੇਰੀਆਂ ਲਵੇਰੀਆਂ ਖੜੀਆਂ ਨੇ, ਫੇਰ ਪੀ ਲਾਂਗੇ। ਚਲੋ ਖੜੇ ਹੋ, ਬੋਲੀਆਂ ਪਾਉਂਗੇ। ਹੋ ਖੜੇ, ਚਲੋ ਪਾਓ ਬੋਲੀਆਂ।
ਹਾਏ ਹਾਏ ਨੀ, ਇਹ ਤਾਂ ਆਪਣਾ ਜਲੂਸ ਕੱਢੂਗਾ। ਨਾ ਮੇਰੀ ਗੱਲ ਸੁਣ, ਤੂੰ ਕੋਲੇ ਖੜ ਕੇ ਲੱਸੀ ਪਿਆ ਸਕੀ ਹੈ?
ਜਲੂਸ ਤਾਂ ਹੁਣ ਕੱਢੂਗਾ ਹੀ, ਉਹ ਤਾਂ ਨਿਕਲੂਗਾ। ਨਾਲੇ ਮੈਨੂੰ ਕੀ ਪਤਾ ਸੀਗਾ ਵੀ ਲੱਸੀ ਪੀਊਗਾ ਨਹੀਂ।
ਉਹ ਜਵਾਕੋ, ਖੜੇ ਹੋ, ਪਾਓ ਬੋਲੀਆਂ ਹੁਣ। ਤੁਸੀਂ ਤਾਂ ਐਂ ਬਹਿ ਗਏ ਜਿਵੇਂ ਬੁੜੀ ਫੂਕੇ ਆਉਂਦੇ ਨੇ। ਪਾਓ ਬੋਲੀਆਂ, ਵਿਆਹ ਦਾ ਕੰਮ ਆ, ਦੱਸੋ।
ਚੱਲ ਬੀਬੀਏ, ਬੋਲੀ ਪਾ।
ਪਾ ਦੋ।
ਤੂੰ ਪਾ ਦੇ, ਮੈਨੂੰ ਨਹੀਂ ਆਉਂਦੀਆਂ ਹੈਗੀਆਂ ਬੋਲੀਆਂ ਬੋਲੀਆਂ।
ਅੱਛਾ।
ਇੱਧਰਲੇ ਪਾਸੇ ਆ ਜਾ, ਤੇਰੇ ਬਾਪੂ ਵਾਲੇ ਪਾਸੇ।
ਪਾ ਦੋ।
ਬਾਪੂ ਜੀ ਤਾਂ।
ਉੱਚੀਆਂ ਤੇ ਲੰਮੀਆਂ ਜੱਟੀਆਂ ਪੰਜਾਬ ਦੀਆਂ, ਅੱਜ ਗਿੱਧੇ ਵਿੱਚ ਭੜਥੂ ਪਾ ਦੇਣਗੀਆਂ, ਨੱਚ ਨੱਚ ਧਰਤੀ ਹਿਲਾਉਣਗੀਆਂ, ਨੱਚ ਨੱਚ ਧਰਤੀ ਹਿਲਾਉਣਗੀਆਂ।
ਹੋਰ ਪਾ ਦੋ, ਹੋਰ ਪਾ ਦੋ, ਪਾ ਦੋ।
ਬਸ ਮੇਰਾ ਥੱਕ ਗਈ ਮੈਂ ਤਾਂ।
ਬੀਬੀ, ਇਹਨਾਂ ਨੂੰ ਵੀ ਕਹੋ ਨਾ ਨੱਚਣ ਨੂੰ।
ਪਾ ਦੋ ਬਾਈ, ਤੁਸੀਂ ਵੀ ਨੱਚੋ ਨਾਲੇ ਹੋਰ ਹੁਣ।
ਬਾਪੂ ਜੀ, ਮੈਨੂੰ ਤਾਂ ਕੁਛ ਨਹੀਂ ਆਉਂਦਾ ਹੈਗਾ, ਪਾ ਦੇ ਕੁੜੇ ਜੇ ਕੋਈ ਬੋਲੀ ਹੋਰ ਆਉਂਦੀ।
ਅੱਛਾ।
ਤੂੰ ਪਾ ਦੇ।
ਚੱਲ ਠੀਕ ਆ।
ਪਾ ਦੇ।
ਮੈਂ ਇੱਕ ਬੋਲੀ ਹੋਰ ਪਾਉਣੀ ਆ।
ਹਾਂ।
ਉਹ ਨਾ ਬੀਬੀ, ਇਹ ਤੁਹਾਡੇ ਤੇ ਢੁਕੂਗੀ।
ਮੇਰੇ ਤੇ ਢੁਕੂਗੀ?
ਹਾਂ।
ਚੱਲ ਪਾ ਦੇ ਭਾਈ, ਕਿਸੇ ਦੇ ਢੁਕ ਜੇ।
ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਸੂੰ ਸਾਂ ਕਰਕੇ ਉਡਾ ਦਿੰਨੀ ਆਂ, ਨੀ ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਨੀ ਆਂ, ਨੀ ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਨੀ ਆਂ। ਬਸ।
ਉਹ ਭਾਈ ਜਵਾਕੋ, ਮੈਂ ਦੇਖੀ ਜਾਣਾ ਹੈ, ਮੰਗਾ ਨਹੀਂ ਦੀਂਦਾ ਉਰੇ, ਕਿੱਧਰ ਲੰਘ ਗਿਆ? ਨੱਚਣਾ ਤੀ ਆਪਾਂ ਉਹਦੇ ਨਾਲ।
ਬਾਪੂ ਜੀ।
ਹੈਂ?
ਉਹ ਤਾਂ ਖੇਤ ਗਿਆਗਾ।
ਨਾ ਭਈ, ਇਹਦਾ ਮਾਮਾ ਦੀਂਦਾ ਉਰੇ।
ਉਹ ਤਾਂ ਪਤਾ ਨਹੀਂ ਬਾਪੂ ਜੀ ਕਿੱਥੇ ਗਏ ਨੇ, ਔਰ ਮੰਗਾ ਤਾਂ ਖੇਤ ਗਿਆ ਹੋਇਆਗਾ।
ਨਾ ਜਵਾਕੋ, ਇਹਨਾਂ ਦੇ ਖੇਤ ਕੀ ਕਰਦਾ? ਆਪਦੇ ਖੇਤ ਤਾਂ ਸਾਰਾ ਕਿਤੇ ਗਿਆ ਨਹੀਂ ਹੈਗਾ, ਦੱਸੋ।
ਚੱਲ।
ਤੂੰ ਦੋ ਦਿਨ ਵਿਆਹ ਚ ਐ, ਵਿਆਹ ਚ ਉਰੇ ਮੌਜਾਂ ਮਾਰ।
ਹਾਂ।
ਹੈਂ? ਹਾਂ, ਦੱਸ ਗੱਲ ਆ ਕੋਈ?
ਖੇਤ ਲੈ ਚੱਲਦੇ ਕੁਛ ਟੱਪ ਕੇ ਆਪੇ ਮੁੜਿਆ।
ਹਾਂ।
ਹਾਂ ਬਾਪੂ ਜੀ।
ਹਾਂ ਭਾਈ।
ਖੇਤ ਬਾਗ ਚੱਲਦੇ ਆ।
ਬਾਪੂ ਜੀ, ਆਪਾਂ ਐਂ ਕਰਦੇ ਆਂ, ਆਪਾਂ ਖੇਤ ਦੇ ਬਾਗ ਚੱਲਦੇ ਆਂ।
ਸਹੁਰਿਓ, ਖੇਤ ਤਾਂ ਰੋਜ਼ ਹੀ ਰਹਿਣਾ, ਤੁਸੀਂ ਵਿਆਹ ਵਾਲਿਆਂ ਦੇ ਦੋ ਦਿਨ ਰਹੋ ਉਰੇ, ਖਾਓ ਪੀਓ ਕੁਛ ਮਰਜ਼ੀ।
ਮੰਗੇ ਨੂੰ ਬੁਲਾ ਲਿਆਵਾਂਗੇ ਬਾਪੂ ਜੀ, ਤੇਰੇ ਕਹੇ ਤੋਂ ਆ ਜਾਊਗਾ, ਸਾਡੇ ਕਹੇ ਤੋਂ ਨਹੀਂ ਆਉਂਦਾ ਉਹ।
ਹਾਂ ਬਾਪੂ ਜੀ, ਚਲੋ ਚੱਲਦੇ ਆ।
ਇਹ ਵੀ ਗੱਲ ਠੀਕ ਆ, ਹਨਾ?
ਹਾਂ, ਲੈ ਚਲੋ ਬਾਪੂ ਜੀ।
ਚੱਲ ਚੱਲ, ਆ ਕੇ ਖਾ ਲਾਂਗੇ।
ਹਾਂ।
ਤੂੰ ਖਾ ਲਿਆ, ਤੂੰ ਕੋਈ ਸਮਾਨ ਸਮੂਨ ਖਾ ਲਿਆ ਮਾੜਾ ਮੋਟਾ?
ਰਸਗੁੱਲੇ ਖਾਧੇ ਨੇ।
ਹਾਂ, ਚਲੋ ਆ ਚਲਿਓ। ਹੋਰ ਹੁਣ ਵਿਆਹ 'ਚ ਇਹੀ ਕੰਮ ਹੁੰਦਾ।
ਆ ਜਾ।
ਆ ਜਾਓ।
ਰੌਲਾ ਜਿਹਾ ਕੀ ਪੈ ਰਿਹਾ ਹੈ ਤੁਹਾਡੀ ਭੈਣ ਦੀ ਓਏ?
ਆ ਬਾਪੂ ਕਿਵੇਂ ਲਈ ਆਉਂਦਾ ਇਹਨਾਂ ਨੂੰ ਖਿੱਚੀ ਉਰੇ? ਮੈਨੂੰ ਤਾਂ ਨੀਂਦ ਦੀ ਗੋਲੀ ਦੇ ਕੇ ਪਾ ਕੇ ਆਏ ਤੇ। ਲੈ ਇਹ ਤਾਂ ਉੱਠਿਆ ਫਿਰਦਾ ਪਤੰਦਰ। ਆਓ ਆ ਰਿਹਾ ਓਏ, ਲੈ ਚੱਲ ਦੇਖਦੇ ਆ, ਆ ਜਾਣ ਦੇ ਉਰੀ।
ਓਏ ਆ ਪਿਆ ਦੇਖ ਲਾ, ਵਿਆਹ ਦਾ ਰੌਣਕ ਮੇਲਾ ਘਰੇ ਛੱਡ ਕੇ ਸੋਦੀ ਖੇਤ ਆ ਪਿਆ ਉਰੇ। ਓ ਮੁੰਡਿਆ, ਓ ਤੇਰਾ ਮਾਮਾ ਕਿੱਥੇ ਓਏ? ਨਾ ਇਹਨਾਂ ਦੇ ਖੇਤ ਉਰੇ ਕੀ ਮੰਗਦਾ? ਆਪਦੇ ਖੇਤ ਤਾਂ ਤੂੰ ਗਿਆ ਨਹੀਂ ਹੈਗਾ ਕਿਤੇ, ਦੱਸ।
ਓਏ ਬਾਪੂ ਤੂੰ ਸੁੱਤਾ ਨਹੀਂ ਹੈਗਾ?
ਬਾਪੂ ਨੇ ਤਾਂ ਲੱਸੀ ਨਹੀਂ ਪੀਤੀ, ਸੌਣਾ ਕਿੱਥਾ ਸੀ? ਮੈਂ ਤਾਂ ਫੜਾ ਕੇ ਆਈ ਸੀਗੀ, ਥੱਲੇ ਧਰ ਕੇ ਫੇਰ ਪੈ ਗਏ।
ਥੋਡੀ ਓਏ ਜੀਤੀ, ਤੂੰ ਸਾਰੇ ਪੁੱਠੇ ਕੰਮ ਕਰਦੀ ਐ, ਕੋਈ ਸਿੱਧਾ ਕੰਮ ਵੀ ਕਰ ਲਿਆ ਕਰ।
ਬੇ ਹੋਰ ਭਾਈ, ਇਹਨ ਤਾਂ ਕਰਤਾ ਜਿਹੜਾ ਕੁਛ ਕਰਨਾ ਤੀਗਾ। ਇਹ ਬਾਪੂ ਤਾਂ ਨਾ ਘਰੇ ਸਾਤੋਂ ਬੋਲੀਆਂ ਪਵਾਈ ਗਿਆ, ਉੱਥੇ ਨੱਚੀ ਗਿਆ। ਮੈਂ ਤਾਂ ਭਾਈ ਫਿਰ ਉਰੇ ਲੈ ਆਈ, ਮੈਂ ਆਖਿਆ ਉਰੇ ਕੁੱਦੀ ਜਾਊਗਾ, ਜਿਹੜਾ ਕੁਛ ਕਰਨਾ ਉਰੇ ਕਰੀ ਜਾਊਗਾ।
ਉਹ ਭਾਈ ਜਵਾਖੋ, ਖੌਰੂ ਪਾਉਣ ਨੂੰ ਮੈਂ ਕਿਹੜਾ ਉੱਥੇ ਅੱਗ ਲਾਉਣਾ, ਕੋਈ ਸ਼ਰਾਬੀ ਹੋ ਗਿਆ ਤੀ। ਮੈਂ ਤਾਂ ਵਿਆਹ ਦਾ ਮਾਹੌਲ ਕਰਕੇ ਗਿਆ ਸੀ ਵੀ ਮਾਹੌਲ ਗਰਮ ਕਰੋ ਵਿਆਹ ਦਾ, ਬੜੀਆ ਬੋਲੀਆਂ ਪਾ ਲਓ। ਲੈ ਉਰੇ ਆ ਕੇ ਇੱਕੋ ਗੱਲ ਆ, ਉਰੇ ਵੀ ਪਤਾ ਬੋਲੀਆਂ ਪਾਉਣੀਆਂ ਨੇ, ਉਰੇ ਪਾ ਲਓ। ਚੱਲ ਪਾ ਲਾ ਮੁੰਡਿਆ ਓਏ, ਪਾ ਦੇ।
ਉਹ ਪਾਉਣੀ ਪਊ ਬਾਪੂ।
ਹਾਂ, ਵਿਆਹ 'ਚ ਤਾਂ ਬੋਲੀਆਂ ਬਾਲੀਆਂ ਪਾਉਂਦੇ ਹੁੰਦੇ ਨੇ।
ਲੈ ਫਿਰ ਹੋ ਜਾਓ ਕਾਇਮ।
ਪਾ ਦੇ ਵਧੀਆ ਜੀ ਬੋਲੀ ਵੱਡੀ ਸਾਰੀ।
ਨੱਚ ਨੱਚ ਨੀ ਹੌਲੀ ਹੌਲੀ ਨੱਚ ਬੱਲੀਏ, ਡਿੱਗ ਪਵੇ ਨਾ ਗਮਾਂਡੀਆਂ ਦੀ ਕੰਧ ਬੱਲੀਏ, ਤੇਰਾ ਗਿੱਧਾ ਏ ਸਾਰੇ ਪਿੰਡ ਨੂੰ ਪਸੰਦ ਬੱਲੀਏ, ਗਿੱਧਾ ਏ ਸਾਰੇ ਪਿੰਡ ਨੂੰ ਪਸੰਦ ਬੱਲੀਏ।
ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਨੀ ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ। ਹੋਰ ਚੱਕ ਦੇ ਓਏ, ਹੋਰ ਚੱਕ ਦੇ, ਚੱਕ ਦੇ, ਚੱਕ ਦੇ।
ਹੋਰ ਚੱਕੀਏ।
ਹਾਂ ਹੋਰ
ਓ ਬਾਰੀ ਬਾਸੀ ਬਾਰੀ ਬਾਸੀ ਖੱਟਣ ਗਿਆ ਸੀ,
ਬੱਲੇ ਬੱਲੇ, ਕੀ ਖੱਟ ਲਿਆਂਦਾ?
ਖੱਟ ਕੇ ਲਿਆਂਦਾ ਪੂੜਾ, ਖੇਤਾਂ ਵਿੱਚ ਪੈਣ ਭੰਗੜੇ, ਦੇਖੀ ਉੱਡਦੀਆਂ ਧੂੜਾਂ, ਖੇਤਾਂ ਵਿੱਚ ਪੈਣ ਭੰਗੜੇ, ਦੇਖੀ ਉੱਡਦੀਆਂ ਧੂੜਾਂ, ਖੇਤਾਂ ਵਿੱਚ ਪੈਣ ਭੰਗੜੇ।
ਹਾਂ ਨਾ ਤੇਰੇ ਸਦਕੇ ਸਦਕੇ ਕੁੜੀਏ, ਚੱਕ ਦੇ ਬੋਲੀ, ਤੂੰ ਵੀ ਚੱਕ ਦੇ, ਚੱਕ ਦੇ।
ਮੰਗੇ ਹੋਰ ਹੀ ਬੋਲ ਮਰ ਜਾਂਦਾ ਉਰੇ, ਕਿਹੜੀਆਂ ਗਵਾਂਢੀ ਨੇ ਕੰਧਾਂ ਨੇ ਉਰੇ, ਖੇਤ ਨੇ ਉਰੇ ਤਾਂ।
ਉਹ ਬੀਬੀ ਇਹ ਪਾਉਣੀਆਂ ਤਾਂ ਪੈਣਗੀਆਂ ਹੁਣ, ਤੁਸੀਂ ਪਾ ਲਓ ਫਿਰ।
ਹਾਂ ਹੋਰ ਕੁੜੇ ਪਾ ਦੇ, ਪਾ ਦੇ,
ਚੱਲ ਤੂੰ ਪਾ ਦੇ ਹੁਣ ਭੈਣੇ, ਪਾ ਦੇ ਪਾ ਦੇ, ਮੈਨੂੰ ਨਹੀਂ
ਮੈਂ ਕਿਹੜੀ ਪਾਵਾਂ? ਹਾਂ
ਜਿਹੜੀ ਮਰਜ਼ੀ ਪਾ
ਆਉਂਦੀ ਹੈਗੀ, ਮੈਂ ਤਾਂ ਬੁੜੀ ਹੋ ਰਹੀ ਹਾਂ ਹੁਣ।
ਹਾਂ, ਉੱਚੇ ਟਿੱਬੇ ਤੇ ਭਾਂਡੇ ਮਾਂਜਦੀ, ਉੱਚੇ ਟਿੱਬੇ ਤੇ ਭਾਂਡੇ ਮਾਂਜਦੀ, ਉੱਤੋਂ ਗਿਰ ਗਈ ਥਾਲੀ ਵੇ ਕੈਦ ਕਰਾ ਦੂੰਗੀ, ਮੈਂ ਡਿਪਟੀ ਦੀ ਸਾਲੀ ਵੇ ਕੈਦ ਕਰਾ ਦੂੰਗੀ, ਮੈਂ ਡਿਪਟੀ ਦੀ ਸਾਲੀ ਵੇ ਕੈਦ ਕਰਾ
ਦੇ। ਹਾਂ ਆਹਾ ਤੇ ਬੱਲੇ ਬੱਲੇ ਬੱਲੇ,
ਆ ਦੂੰਗੀ।
ਦੂੰਗੀ, ਮੈਂ ਡਿਪਟੀ ਦੀ ਸਾਲੀ। ਹੁਣ ਹੋਰ ਪਾਵਾਂ?
ਤੇਰੇ ਹੋਰ ਪਾ ਦੋ, ਹੋਰ ਪਾ ਦੋ, ਮਾਹੌਲ ਵਧੀਆ ਭੱਗ ਗਿਆ ਹੁਣ, ਪਾ ਦੋ।
ਹਾਂ। ਹੋਰਾਂ ਮੂਰੇ ਬੁੜਬੁੜ ਕਰਦਾ, ਹੋਰਾਂ ਮੂਰੇ ਬੁੜਬੁੜ ਕਰਦਾ, ਮੈਥੋਂ ਰਹਿੰਦਾ ਡਰਦਾ ਨੀ ਮੇਰੇ ਮੂਰੇ, ਆਈ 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 ਕਰਦਾ ਨੀ ਮੇਰੇ ਮੂਰੇ, ਆਈ ਆਈ ਆਈ
ਹਾਏ ਹਾਏ
ਓ ਲੈ, ਹੇ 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 ਹੇ
ਆਈ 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 ਕਰਦਾ ਨੀ ਮੇਰੇ ਮੂਰੇ, ਬਿਨ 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 ਕਰਦਾ ਨੀ ਮੇਰੇ ਮੂਰੇ, ਆਈ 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 ਕਰਦਾ ਨੀ ਮੇਰੇ ਮੂਰੇ, ਆਈ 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 ਕਰਦਾ।
ਆ ਦੇਖ ਲੈ, ਇਹਨੂੰ ਕਹਿੰਦੇ ਨੇ ਵਿਆਹ ਦਾ ਮਾਹੌਲ ਆ।
ਹਾਏ
ਓ
ਦੇਖ ਲਾ, ਦੇਖ ਲਾ,
ਹਾਏ
ਓਹੋ ਚੜ ਗਿਆ
ਬਣ ਗਈ ਗੱਲ ਕਹਣਾ।
ਆਈ ਹੋ ਗਈ ਜੀ।
ਇਹਨੂੰ ਕਹਿੰਦੇ ਨੇ, ਮੈਂ ਤਾਂ ਹੀ ਤੁਹਾਨੂੰ ਕਹਿੰਦਾ ਵੀ ਖੇਤ ਚਲੋ, ਖੁੱਲੇ ਹੋ ਕੇ ਉੱਥੇ ਬੋਲੀਆਂ ਪਾਓ।
ਵੇ ਮੰਗੇ
ਹੋ
ਹੋ ਹੋ ਹਾਂ ਬਾਹੂ ਛੋਡੇ ਤੇਰੇ
ਹੋ ਜਾ,
ਕੀ ਹੋ
ਵਧੀਆ। ਦੇਖ
ਮੇਰਾ ਤਾਂ ਸਾਹ
ਗਿਆ?
ਲੈ, ਹਾਂ ਵਿਆਹ ਦਾ ਮਾਹੌਲ,
ਚੜ ਗਿਆ, ਮੈਨੂੰ ਤਾਂ ਲੱਗਦਾ ਇਹਨੂੰ ਐਂਬੂਲੈਂਸ ਚ ਡੇਗੋਲ ਜਾ ਕੇ ਆ ਜਾ ਮਾੜਾ ਜਿਹਾ।
ਆਪਾਂ ਦਮ ਲੈ ਲਈਏ ਬਾਪੂ ਜੀ ਹੁਣ।
ਵਿਆਹ ਦਾ ਆ ਦੇਖ ਲਾ, ਵਿਆਹ ਦਾ ਮਾਹੌਲ ਤਾਂ ਵਿਆਹ ਦਾ ਹੀ ਮਾਹੌਲ ਹੁੰਦੀ ਆ, ਖੁਸ਼ੀਆਂ ਹੁੰਦੀਆਂ ਨੇ ਵਿਆਹ 'ਚ।
ਦੇਵਾਂਗੇ ਵੀ ਇਹਦਾ ਕਰ ਭਾਈ ਕੋਈ ਇੰਤਜ਼ਾਮ ਹੈ, ਇਹ ਤਾਂ ਆਪਾਂ ਨੂੰ ਬੋਲੇ ਕਰ ਦੂਗਾ ਉਹਨਾਂ ਨੂੰ ਚੰਨ ਚਾ ਕੇ।
ਹੂੰ ਹੋਰ ਬੀਬੀਏ, ਇਹ ਤਾਂ ਨਹੀਂ ਰਾਤ ਤੱਕ ਐਂ ਲੱਗਿਆ ਰਹੂਗਾ, ਗਮਾਂਡੀ ਕਹਿਣਗੇ ਵੀ ਮੰਗੇ ਕੇ ਖੇਤ ਤਾਂ ਭੂਤਾਂ ਨੱਚਦੀਆਂ ਨੇ।
ਸਹੀ ਗੱਲ ਆ ਭਾਈ, ਇੰਤਜ਼ਾਮ ਕਰ ਕੋਈ ਮੰਗੇ,
ਇੰਤਜ਼ਾਮ ਤਾਂ ਕਰਨਾ ਪਊਗਾ ਬੀਬੀਏ, ਸਕੀਮ ਲਾ ਦਿੰਨੇ ਫਿਰ।
ਕਰ ਫਿਰ ਕੋਈ ਸੋਚ ਆ।
ਹਨਾ ਇਹਨੂੰ ਐਂ ਕਹਿ ਦਿੰਨੇ ਆ ਵੀ ਉਹਨਾਂ ਦੀ ਤਾਂ ਬੁੜੀ ਮਰ ਗਈ ਮਾਮੇ ਕੀ।
ਲਾ ਸਕੀਮ ਹੈਗੀ ਆ। ਹਾਂ। ਹਾਂ।
ਹਨਾ, ਵੀ ਵਿਆਹ ਗਾਹਾਂ ਕਰਤਾ ਹਨਾ, ਫੇਰ ਟਿਕੂਗਾ ਇਹ, ਇਹਨੂੰ ਐਂ ਘਰੇ ਲੈ ਜਾਂਦੇ ਆ।
ਵੀ ਵਿਆਹ ਕੈਂਸਲ ਹੋ ਗਿਆ। ਹਾਂ ਭਾਈ। ਭਾਈ ਇਹ ਤਾਂ ਤੇਰੀ ਗੱਲ ਸੱਚੀ ਆ। ਚੱਲ ਤੂੰ ਮੰਗੇ ਐਂ ਕਰ, ਦੇਖ ਪਹਿਲਾਂ ਪੁੱਛ ਕੇ ਜੇ ਮੰਨੂਗਾ।
ਲੈ ਚੱਲ ਪੁੱਛੀਏ, ਆ ਜਾ।
ਹੋਰ।
ਬਾਪੂ।
ਓਏ ਹਾਂ ਭਾਈ।
ਆਪਾਂ ਨੂੰ ਹੁਣ ਆ ਨੱਚਣਾ ਟੱਪਣਾ ਜਾਂ ਬੰਦ ਕਰਨਾ ਪਊਗਾ।
ਕੀ ਗੱਲ ਓਏ, ਕਾਹਤੋਂ?
ਉਹ ਆ ਹੁਣ ਫੋਨ ਆਇਆ ਮੈਨੂੰ।
ਹਾਂ।
ਉਹ ਕਹਿੰਦੇ ਆ ਗਵਾਂਢੀਆਂ ਦੀ ਬੁੜੀ ਮਰ ਗਈ।
ਉਹ ਤੇਰਾ ਭਲਾ ਹੋ ਜੇ।
ਹੋਰ।
ਅੱਛਾ ਜੀ।
ਮਾਮਾ ਕਹਿੰਦਾ ਆਪਾਂ ਨੂੰ ਆ ਵਿਆਹ ਜਾਂ ਹੁਣ ਚੁੱਪ ਚਪੀਤੀ ਕਰਨਾ ਪਊਗਾ, ਐਵੇਂ ਫਿਰ ਵਧੀਆ ਨਹੀਂ ਲੱਗਦਾ ਨਾ।
ਔਖਾ ਹੋ ਗਿਆ ਓਏ।
ਹੋਰ।
ਮਸਾਂ ਮਸਾਂ ਵਿਆਹ ਆਇਆ ਤੀ, ਮਹਲਾ ਨੱਚਾ ਟੱਪਾਂਗੇ, ਦੋ ਦਿਨ ਲਾਵਾਂਗੇ ਇੱਥੇ ਹਨਾ, ਆ ਤਾਂ ਹੋਰੇ ਕੁਛ ਹੋ ਗਿਆ ਹੋਣਾ।
ਚੱਲ ਕੋਈ ਨਾ ਬਾਪੂ ਜੀ, ਦੂਜੇ ਮੁੰਡੇ ਦਾ ਵਿਆਹ ਹੋਊਗਾ ਨਾ ਮਾਮੇ ਦੇ ਦਾ ਹੈ, ਉਦੋਂ ਨੱਚ ਲਿਓ ਤੁਸੀਂ।
ਹਾਂ, ਉਦੋਂ ਖੁੱਲ ਕੇ ਨੱਚਾਂਗੇ ਫਿਰ ਆਪਾਂ ਹਨਾ।
ਹੋਰ।
ਹਾਂ, ਉਦੋਂ ਇੰਨਾ ਮਰਜੀ ਨੱਚ ਲਿਓ, ਅਸੀਂ ਕਿਹੜਾ ਰੋਕਦੇ ਹਾਂ, ਅਸੀਂ ਤਾਂ ਆਪ
ਹਾਂ।
ਹੈਂ ਓਏ ਹੋਰ ਮਸਾਂ ਮਾਹੌਲ ਜਿਹਾ ਭਖਿਆ ਤੀ, ਚੱਲ ਕਿੰਨੇ ਚਿਰ ਬਾਅਦ ਵਿਆਹ ਹੈ ਤੀ ਹਨਾ।
ਤੁਹਾਡੇ ਨਾਲ ਲੱਗ ਰਹੇ ਨੱਚਣ। ਹੋਰ ਬਾਪੂ ਜੀ, ਸਾਡਾ ਤਾਂ ਆਪ ਜੀ ਲੱਗ ਰਿਹਾ ਸੀਗਾ।
ਹੋਰ ਬਾਪੂ।
ਨਾਲੇ ਆਪਾਂ ਹੁਣ ਨੱਚ ਵੀ ਨਹੀਂ ਸਕਦੇ, ਹੁਣ ਇੱਕ ਜਣੇ ਦਾ ਕੀ ਹੋਇਆ ਪਿਆ ਉਹਨਾਂ ਦੇ, ਆਲਾ ਕਹਿੰਦਾ ਇਹ ਨੱਚਣ ਲੱਗ ਰਹੇ ਨੇ,
ਹੋਰ ਬੁਰਾ
ਹੋਰ।
ਬੁਰਾ ਜਿਹਾ ਲੱਗਦਾ ਨਾ।
ਲੱਗਦਾ ਬਾਪੂ ਜੀ। ਹਾਂ।
ਹਾਂ
ਹੋਰ ਬਾਪੂ, ਵਧੀਆ ਗੱਲ ਨਹੀਂ ਹੈਗੀ ਇਹ ਆਪਣੇ ਵਾਸਤੇ।
ਨਾ ਨਾ, ਇਹ ਤਾਂ ਮੇਰੇ ਮਨ ਲੱਗ ਗਈ ਗੱਲ ਇਹ, ਨਹੀਂ ਮੈਂ ਨਹੀਂ ਹਟਦਾ ਤੀ ਨੱਚਣੋਂ।
ਹੋਰ ਹੁਣ ਆਪਾਂ ਚੱਲ ਕੋਈ ਨਾ, ਬਥੇਰਾ ਨੱਚ ਲੈ ਫੇਰ ਵੀ।
ਹਾਂ ਚੱਲ ਬਥੇਰਾ ਭਈ ਆਪਣੇ ਸ਼ੌਕ ਪੂਰਾ ਕਰ ਲਿਆ ਉਹਦਾ ਹਾਂ।
ਹਾਂ।
ਹੋਰ ਅੱਜ ਬਾਪੂ ਜੀ ਘਰੇ ਚੱਲੀਏ ਫਿਰ।
ਹੁਣ ਘਰੇ ਚੱਲੀਏ ਆਪਾਂ, ਪਈਏ ਚੱਲ ਕੇ ਨਾਲੇ।
ਹੋਰ।
ਹਾਂ ਚਲੋ ਭਈ ਫਿਰ ਚੱਲਦੇ ਹਾਂ, ਚਲੋ ਤੁਹਾਡੀ ਮਰਜ਼ੀ ਆ ਭਈ, ਲੈ ਚਲੋ ਘਰੇ ਵਗ ਚੱਲ।
ਹੋਰ ਚਲੋ ਆਜੋ। ਆ ਜਾ ਕੇਰਾ।
ਹੋਰ ਕੀ ਹੈ ਹੁਣ ਫਿਰ, ਹੁਣ ਤਾਂ ਹਟਣਾ ਤਾਂ ਪੈਣੀ ਆਪਾਂ ਨੂੰ ਫਿਰ ਹੁਣ ਹਨਾ।
ਹੋਰ ਨਹੀਂ ਆਪਾਂ ਟਿਕਦੇ ਭਲਾਂ ਦੀ।
ਆ ਜਾਓ ਬੜਾ ਹੋਰ ਮਸਾਂ ਵਿਆਹ ਆਇਆ ਤੀ, ਚੱਲ ਕੋਈ ਨਾ ਫੇਰ ਸਹੀ ਕਿਤੇ।
ਹਾਂ ਚੱਲ ਆ ਜਾ, ਘਰੇ ਚੱਲਦੇ। ਹੋਰ।